ਉਹਦਾ ਇੱਕ ਪੰਜੀ ਪਈ
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚ ਚੁੱਕੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਇਹਦੇ ਪਚੱਤਰ ਦੀ।
ਓਨਰ ਵੀਰ ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ।
ਦੀ।
ਵੱਡੀ ਗਿਣਤੀ ਦੇ ਵਿੱਚ ਅੱਜ ਅੱਜ ਵੀ ਨਗ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕੋਈ ਦਸ ਗਿਆਰਾਂ ਕੁ ਨਗ ਨੇ ਟੋਟਲ ਰਲਾ ਮਿਲਾ ਕੇ। ਤਕਰੀਬਨ ਅੱਠ ਨੌਂ ਵਹਿੜਾਂ ਨੇ, ਤਿੰਨ ਮੱਝਾਂ ਝੋਟੀਆਂ ਵਿਖਾ ਦਿਆਂਗੇ। ਮਾਲ ਤਕਰੀਬਨ ਸੋਇਆ ਸੋਇਆ ਵੀ ਮਿਲ ਜੂਗਾ।
ਇਹਦਾ ਦੋ ਘੱਟ ਸੱਤਰ
ਤੋਕੜ ਗੱਭਣ ਅੱਜ ਜ਼ਿਆਦਾਤਰ ਗਿਣਤੀ ਦੇ ਵਿੱਚ ਵਹਿੜਾਂ ਤੁਹਾਨੂੰ ਦਿਖਾ ਦਿਆਂਗੇ, ਕੋਈ ਚਾਰ ਤੋਂ ਪੰਜ ਕੁ ਨਗ ਜਿਹੜੇ ਆ ਤੋਕੜ ਗੱਭਣ ਆ, ਇੱਕ ਮੱਝ ਤੋਕੜ ਗੱਭਣ, ਚਾਰ ਵਹਿੜਾਂ ਤੋਕੜ ਗੱਭਣ।
ਬੱਤੀ ਠੀਕ ਨੀ? ਇਹ ਘੱਟ ਆ।
ਬਾਕੀ ਤਿੰਨ ਜਿਹੜੀਆਂ ਵਹਿੜਾਂ ਬਿਲਕੁਲ ਢੁਕੀਆਂ ਤਿਆਰੀ ਤੇ ਆ। ਇੱਕ ਵਹਿੜ ਜਰਸੀ ਵਿਖਾ ਦਿਆਂਗੇ ਸੂਈ ਸਵਾਈ।
ਬੱਤੀ ਪਾ ਦੋ ਵੀ।
ਬਾਕੀ ਪੂਰੀ ਗੱਲਬਾਤ, ਪੂਰੀ ਡਿਟੇਲ ਸਤਨਾਮ ਸਿੰਘ ਉਹਨਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ।
ਉਹਦਾ ਪੈਂਤੀ।
ਅੱਜ ਤਰੀਕ ਤੁਸੀਂ ਨੋਟ ਕਰ ਲਓ ਦਸ ਫਰਵਰੀ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਦੋ ਵਜੇ ਦਾ ਟਾਈਮ ਆ।
ਉਹਦਾ ਤੀਹ ਇਕੱਤੀ ਪਾ। ਪੈਂਤੀ ਆ।
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਇੱਥੇ ਆਣ ਕੇ ਆਪਦੀ ਤਸੱਲੀ ਕਰਕੇ ਮਾਲ ਲੈ ਕੇ ਜਾਓ। ਚਲੋ ਕਈ ਵਾਰ ਭਰਾ ਆਪਣੇ ਆਨਲਾਈਨ ਵੀ ਬੜੇ ਜੁੜੇ ਆ, ਆਨਲਾਈਨ ਵੀ ਚੀਜ਼ ਮੰਗਾ ਲੈਂਦੇ ਆ। ਉਹ ਤੁਹਾਡੀ ਤੇ ਵੀਰ ਸਤਨਾਮ ਦੀ ਇੱਕ ਦੂਜੇ ਉੱਪਰ ਰਿਸਪੌਂਸਿਬਿਲਟੀ ਆ, ਜ਼ਿੰਮੇਵਾਰੀ ਆ।
ਉਹ ਦੁੱਧ ਹੈਗਾ
ਸੋ ਪੱਟੀ ਤੋਂ ਸਿਰਫ ਪੰਜ ਛੇ ਕਿਲੋਮੀਟਰ ਦੀ ਦੂਰੀ ਆ ਪਿੰਡ ਕੈਰੋਂ ਦੀ। ਸਭ ਤੋਂ ਪਹਿਲਾਂ ਸਤਨਾਮ, ਸਤਿ ਸ੍ਰੀ ਅਕਾਲ।
ਮਹਾਰਾਜ ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ?
ਮੇਰਾ ਮੇਰਾ
ਵੀ ਤੇ ਕੀ ਹਾਲ ਨੇ?
ਸਤਿ ਸ੍ਰੀ ਅਕਾਲ ਭਾਈ।
ਲੈ ਵੀ ਵੀਰੇ ਸਤਨਾਮ, ਅੱਜ ਵੀ ਨਗਾਂ ਦੀ ਜੇਕਰ ਆਪਾਂ ਪਹਿਲਾਂ ਵੀ ਮੈਂ ਡਿਟੇਲ ਸਾਂਝੀ ਕੀਤੀ ਹੈ ਵੀ ਘੱਟੋ ਘੱਟ ਦਸ ਗਿਆਰਾਂ ਕੁ ਨਗ ਨੇ।
ਨਾਗ ਦੇ ਬਾਬੇ ਦੀ ਕਿਰਪਾ ਨਾਲ ਵਧਾਈ ਜਾਵਾਂਗੇ। ਥੋੜਾ ਵੀ ਇੱਕ ਚ ਬਾਰਾਂ ਅੱਠ ਸੱਤ ਪਾ ਲਿਆ, ਦੂਜੀ ਨਾਲ ਘਟ ਜਾਣਗੇ, ਉਹ ਕੰਮ ਨਹੀਂ।
ਹਾਂ।
ਹਾਈ ਫਾਈ ਹੋਊਗਾ ਵਾ।
ਹਾਈ ਫਾਈ ਕੰਮ।
ਹਾਂ।
ਆਹ ਬਰਾਂਡਾ ਖਾਲੀ ਅੱਜ ਕਿਵੇਂ ਪਿਆ?
ਇਹ ਨਹੀਂ, ਇਹ ਮਾਲ ਸੁਕਾਉਣ ਹੈ, ਮਾਲ ਬਾਹਰ ਪਤਾ ਜੀ।
ਅੱਛਾ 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 ਫਿਰ ਠੀਕ ਆ।
ਹਾਂ। ਮਾਲ ਨਾਲੇ ਥੋੜਾ ਕੱਚਾ ਮਾਲ ਚੱਲਦਾ ਥੋੜਾ ਰੈਡੀ।
ਫਿਰ ਠੀਕ ਆ, ਫਿਰ ਠੀਕ ਆ।
ਬਾਹਰ ਬੱਤੀਆਂ ਦਸ ਹਜ਼ਾਰ।
ਮੈਂ ਕਿਹਾ
ਮਹਾਰਾਜ ਦੀ ਬਾਬੇ ਦੀ ਵੇਰ ਨਹੀਂ ਤਾਂ ਨੂੰ ਚੁੱਕਾਂਗੇ।
ਚੰਗੀ
ਆਹ ਨੂੰ ਨਹੀਂ, ਇਹਨੇ ਵੀ ਇੱਕ ਨਾਲ ਛੇ ਲੱਭ ਗਿਆ ਪਾ ਦੋ, ਦੂਜੀ ਨਾਲ ਚਾਰ, ਉਹ ਕੰਮ ਨਹੀਂ।
ਨਹੀਂ, ਇਹ ਕੰਮ ਦਸ ਗਿਆਰਾਂ ਨਗ ਵਿਖਾਉਣੇ ਆ ਅੱਜ।
ਵੱਧ ਤੋਂ ਵੱਧ ਹੀ ਹੋਊ।
ਤੋਕੜ ਗੱਬਣ ਵਹਿੜਾਂ ਕਿੰਨੀਆਂ? ਚਾਰ ਪੰਜ?
ਹਾਂਜੀ, ਚਾਰ ਆ ਜੀ।
ਚਾਰ ਤੋਕੜ ਗੱਬਣ, ਇੱਕ ਮੱਝ ਤੋਕੜ ਗੱਬਣ, ਆਹ ਵਹਿੜ ਸੂਈ ਜਰਸੀ।
ਇੱਕ ਬਾਈ ਤੋਕੜ ਗੱਬਣ, ਜਰਸੀ ਵੀ ਸੂਈ ਆ।
ਆਹ।
ਆ ਤਿਆਰ ਆ, ਬਾਕੀ ਤਿਆਰ ਜਰਸੀ ਕੱਲੀ ਸੂਈ ਆ।
ਤਿੰਨ ਵਹਿੜਾਂ ਤਿਆਰ ਨੇ।
ਹਾਂਜੀ।
ਜਰਸੀ ਤਾਜੀ
ਆ
ਜਰਸੀ ਤਾਜੀ।
ਬਾਕੀ ਤੋਕੜ ਗੱਭਣ।
ਆ
ਮੱਝਾਂ ਵੀ ਇੱਕ ਤਿਆਰ, ਇੱਕ ਸੱਜਰ, ਇੱਕ ਤੋਕੜ ਗੱਭਣ।
ਆ ਲੈ ਬਈ ਚਲੋ ਕਰਦੇ ਹਾਂ ਸ਼ੁਰੂਆਤ। ਵੀਡੀਓ ਮੇਰਾ ਭਰਾ ਐਂਡ ਤੱਕ ਦੇਖਿਆ ਜੇ, ਪੂਰੀ ਤਸੱਲੀ ਨਾਲ ਜਾਣਕਾਰੀ ਦੇਵਾਂਗੇ ਤੁਹਾਨੂੰ। ਇਧਰੋਂ ਵੀਰ ਸਤਨਾਮ ਕਰ ਲਈਏ ਸ਼ੁਰੂਆਤ।
ਇਹਦਾ ਕਰ ਲਓ ਜੀ।
ਸੋ ਮੱਝਾਂ ਤੁਹਾਨੂੰ ਐਂਡ ਦੇ ਵਿੱਚ ਤਿੰਨ ਦਿਖਾਵਾਂਗੇ। ਪਹਿਲਾਂ ਜਿਹੜੇ ਘੱਟੋ ਘੱਟ ਵੀ ਅੱਠ ਸੱਤ ਨਗ ਨੇ, ਉਹ ਵਹਿੜਾਂ ਦਿਖਾ ਦਿਆਂਗੇ। ਸ਼ੁਰੂਆਤ ਕਰਦੇ ਹਾਂ ਵੀਰ ਸਤਨਾਮ, ਗੱਬਣ ਵਹਿੜ ਆਪਣੇ ਕੋਲ ਤਿਆਰੀ ਤੇ ਕੀ ਵੇਰਵਾ ਹੈ?
ਹਾਂਜੀ ਵੀਰ ਜੀ, ਦੂਜੇ ਸੂਏ ਵੱਛੀ ਤਿਆਰੀ ਦੇ, ਬਸ ਦੋ ਕੁ ਦਿਨ ਲੈ ਜਾਊਗੀ।
ਲੈ ਵੀ ਦੋ ਕੁ ਦਿਨ ਹਜੇ ਸਮਾਂ ਇਹਦਾ ਬਾਕੀ ਆ। ਦੂਜਾ ਸੂਆ ਵਹਿੜ ਨੇ ਸੂਣਾ, ਠੀਕ ਆ ਜੀ। ਸਟੇਟ ਪਟਾ।
ਪੂਰੀ ਫੁੱਲ ਵੱਡੀ ਵੱਛੀ ਵੇਖ ਲਓ, ਲੇਵਾ ਲੂਵਾ ਵੀ ਤੇ ਡਿਜ਼ਾਈਨ ਡਿਜ਼ੂਨ ਵੇਖੋ।
ਕੱਦ ਢਾਂਚਾ ਕਰਮ ਵਾਲੀ ਦਾ ਚੈੱਕ ਕਰ ਲਓ, ਪੂਰੇ ਵੱਡੇ ਕੱਦ ਕਾਠ ਦੀ ਮਾਲਕਣ। ਫੇਸ ਕੁਆਲਿਟੀ, ਰੰਗ ਬਾਜ, ਫੈਸ਼ਨ ਫੂਸ਼ਨ ਬਹੁਤ ਆ ਵਹਿੜ ਦਾ। ਆਹ ਦੇਖੋ, ਬੜਾ ਸੰਭਲ ਕੇ ਵੇਖੋ, ਥਣ ਲੱਗਾ ਮੇਰੇ ਭਰਾ, ਠੀਕ ਆ ਜੀ।
ਹੌਲੀ ਹੌਲੀ ਤਲਕਣੇ।
ਮੁੱਠੀ ਮੁੱਠੀ ਵਾਲਾ ਥਣ ਆ, ਸਫਾਈਆਂ ਸਫੂਈਆਂ ਤੁਹਾਡੇ ਸਾਹਮਣੇ ਆ। ਤੇ ਸਤਨਾਮ ਤਿਆਰੀ ਆ, ਲੈ ਜੂ ਪੰਜ ਛੇ ਦਿਨ
ਆ ਲੈ ਜਾਊ ਹਾਂਜੀ, ਵੇਖੋ ਦੋ ਤਿੰਨ ਦਿਨ ਸ਼ੇਅਰ ਕਰ ਜੇ, ਬਾਕੀ ਹਲੇ
ਪੰਜਾਂ ਚੌਂ ਦਿਨਾਂ ਦੇ ਵਿੱਚ ਵਿੱਚ ਆਈ ਖਲੋਤੀ ਆ।
ਬਾਜੂ ਚੰਗੇ ਰਿਕਾਰਡ ਵਾਲੀ ਵੀਰ ਜੀ, ਪੱਚੀ ਕਿੱਲੋ ਰਿਕਾਰਡ ਦੱਸ ਦੇ ਵੀਰ ਪਹਿਲਾਂ ਇਹਨਾਂ ਦਾ ਆਪਾਂ ਲਈ ਆ।
ਠੀਕ ਆ ਜੀ।
ਗਾੜੀ ਚਲੋ ਬਾਕੀ ਭੈਣ ਭਰਾ ਸਿਆਣੇ ਆ।
ਬਾਕੀ ਮੇਰੇ ਭਰਾ ਨਿਗਾਹ ਦੇ ਵਿੱਚੋਂ ਕੱਢੋ ਵਹਿੜ, ਬੜੀ ਸ਼ਾਨਦਾਰ ਕੁਆਲਿਟੀ ਆ। ਛੋਟੀ ਟੇਲ, ਛੋਟੀ ਪੂਛ, ਉੱਤੋਂ ਚੌੜਾ ਪਿੱਠ ਪੂੜਾ, ਠੀਕ ਆ ਜੀ, ਲੰਬਾਈ ਲੰਬੂਈ ਵੈੜ ਦੀ ਚੰਗੀ ਆ। ਬਾਕੀ ਸਾਫ ਸੁਥਰੀ ਚੀਜ਼ ਆ, ਵੀਡੀਓ ਦੇ ਵਿੱਚ ਸਾਰੇ ਭਰਾਵਾਂ ਨੂੰ ਨਜ਼ਰ ਆ ਹੀ ਜਾਣੀ ਆ।
ਹਾਂਜੀ ਹਾਂਜੀ ਡਿਜ਼ਾਈਨ ਜੂਨ ਵੇਖੋ ਕਿੰਨੇ ਚੌੜੇ ਚੂੜੇ ਆ।
ਹਾਂ, ਬਾਕੀ ਸੋਹਣਾ ਰੰਗ ਡਿਜ਼ਾਈਨ ਆ, ਫੈਸ਼ਨ ਫੂਸ਼ਨ ਬੈੜ ਬੈੜ ਦਾ ਬਹੁਤ ਵਧੀਆ।
ਹਾਂਜੀ,
ਇਹਦਾ ਮੁੱਲ ਸਤਨਾਮ ਡਿਮਾਂਡ ਕੀ ਰਹੂਗੀ?
ਇਹਦਾ ਵੇਖੋ ਵੀਰ ਜੀ, ਵੱਛੀ ਵੱਡੀ ਵੱਡੀ, ਉਸ ਹਿਸਾਬ ਨਾਲ ਮੁੱਲ ਦੇ ਭਾਵੇਂ ਇੱਕ ਪੰਜ ਹੀ ਕਰ ਲਈਏ।
ਆ
ਮੁੱਲ ਤੇ ਤੁਹਾਨੂੰ ਪਤਾ ਵੀ ਆਪਾਂ ਬਾਬੇ ਦੀ ਕਿਰਪਾ ਨਾਲ ਛੋਟਾ ਹੀ ਕੰਮ ਰੱਖਣਾ ਹੁੰਦਾ।
ਆ ਆ
ਇਹ ਪੂਰੇ ਲੱਖ ਦੀ ਵੱਛੀ ਦੇ ਦਾਂਗੇ।
ਪੂਰੇ ਲੱਖ ਦੀ।
ਹਾਂਜੀ ਹਾਂਜੀ
ਇੱਕੋ ਤੇਰਾ ਲੱਖ ਵਰਗਾ ਤੇ ਕਿੰਨੇ ਮੋੜ ਕੇ ਜੇਬ ਚ ਪਾਈਏ?
ਆਹ
ਪੰਜ ਮੋੜ ਦੇ ਪਚਾਨਵੇਂ ਦੇ ਦਾਂਗੇ।
ਹੈ ਪਚਾਨਵੇਂ ਦੀ
ਪੰਜ ਮੋੜ
ਪਚਾਨਵੇਂ ਦੀ
ਹੈ ਹੈ
ਆਹ ਪੰਜ ਮੋੜ ਤੋਂ
ਪੰਜ ਮੋੜ ਦੇ ਅੱਜ ਪਚਾਨਵੇਂ ਦੇ ਦਾਂਗੇ ਭਾਈ।
ਅੱਛਾ ਪਚਾਨਵੇਂ ਦੀ। ਹੋਰ ਵੀ ਰਿਆਇਤ ਕਰਨੀ, ਹੋਰ ਵੀ ਕਰ ਦਿਓ।
ਨਹੀਂ
ਚੱਲ ਪੰਜ ਸੌ ਛੱਡ ਦਾਂਗੇ ਹੋਰ, ਸਾਢੇ ਚੁਰਾਨਵੇਂ ਦੇ ਦਾਂਗੇ।
ਸਾਢੇ ਚੁਰਾਨਵੇਂ, ਪਹੁੰਚ ਸੌ ਕਿਲੋਮੀਟਰ ਉਹੀ ਆ।
ਪਹੁੰਚ ਤੇ ਹੋਣੀ ਹੋਣੀ ਸਾਰੇ ਡੰਗਰਾਂ ਦੀ।
ਹਾਂ
ਜਿਆਦੀ ਖਰੀ ਹੈ ਵੀਰ ਜੀ ਬੱਚੀ, ਅੰਤ ਮਤਲਬ ਛੋਟੀ ਥੋੜਾ
ਪੱਚੀ ਛੱਬੀ ਕਿਲੋ ਵਾਲੀ ਆ ਭਾਈ,
ਠੀਕ ਆ
ਵੇਖੋ
ਛੋਟੀ ਨਹੀਂ ਨਾ।
ਠੀਕ ਆ ਠੀਕ ਆ।
ਇੱਧਰ
ਲਓ ਵੀ ਬਾਕੀ ਸਫਾਈਆਂ ਸਫੂਈਆਂ ਮੇਰੇ ਭਰਾ ਕਰ ਲਿਓ ਚੈੱਕ।
ਗਾਂ ਪਿਆ ਗਈ ਆ। ਸਫਾਈਆਂ ਬੜੀਆਂ, ਹਾਂਜੀ ਸਫਾਈਆਂ ਬਹੁਤ ਜ਼ਿਆਦੀਆਂ।
ਸਾਢੇ ਚੁਰਾਨਵੇਂ ਹਜ਼ਾਰ ਦੀ।
ਇਹ ਵੀ ਆਣੀਆਂ ਵਾਲੀਆਂ ਚੱਡੀਆਂ ਪੂਰੇ ਖੁੱਲੇ ਲੇਵੇ ਵਾਲੀਆਂ ਗਾਈਆਂ ਵੱਡੇ।
ਆਨੇ ਭਾਂਡਾ ਭੁੰਡਾ ਬੜਾ
ਹਾਂ
ਭਾਈ, ਇੱਧਰ ਇਹ ਢਿੱਲ
ਸੋਹਣਾ ਕਰਮ ਵਾਲੀ ਲਈ ਫਿਰਦੀ ਆ।
ਹਾਂ, ਹਾਲੇ ਤਾਂ ਸੂੰਦੀ ਸੂੰਦੀ ਨੇ
ਕਿੰਨੀ ਆ, ਇਹ ਤਾਂ ਪੰਡਾ ਪਾਉਣੀਆਂ ਤੇ।
ਆ ਸੂ ਸਵਾ ਕੇ ਨੇ ਬਣ ਜਾਣਾ ਹੋਰ ਚੰਗਾ।
ਮੇਲਾ ਲਾ ਦੇਣਾ ਕਰਮਾਂ ਨੇ। ਹਾਂਜੀ ਹਾਂਜੀ ਹਾਂਜੀ
ਲੈ ਵੀ ਚਾਰ ਪੰਜ ਕੁ ਦਿਨ ਹੀ ਨਰਮਾ ਕਰਮ ਵਾਲੀ। ਬਾਕੀ ਉੱਥੋਂ ਦਾ ਵੀ ਸਫ਼ਰ 'ਚ ਜਾਂਦੇ ਆ, ਦਿਹਾੜੀ ਡੰਗ ਤੱਕ ਸੂ ਵੀ ਪਵੇ, ਤਿਆਰੀ ਥੱਲਿਓਂ ਚੰਗੀ ਕਰੀ ਬੈਠੀ ਆ।
ਹਾਂਜੀ
ਅੱਗੇ ਦੂਜੇ ਨੰਬਰ ਤੇ ਸਤਨਾਮ, ਅੱਗੇ ਆ ਬੈਠ ਗਈ ਆ ਗਰਲੈਂਡੋ।
ਇਹ ਫਿਰ ਆ ਗਈ ਗਰਲੈਂਡੋ ਆ ਗਈ ਵੀਰ ਜੀ। ਹਾਂਜੀ, ਹਟ ਜਾਓ ਪਾਸੇ, ਹਟ ਜਾਓ ਪਾਸੇ, ਵੇਖੋ ਅਹ ਇਹ ਵੀ ਟੈਂਕੀ ਆ।
ਵੀ ਹਟ ਜਾਓ ਪਾਸੇ, ਹਟ ਜਾਓ ਪਾਸੇ। ਲੈ ਵੀ ਹਟ ਜਾਂਦੇ ਆ ਪਾਸੇ। ਲਓ ਵੀ ਟੈਂਕ ਵੱਡੀ ਵੈੜ ਸੂਬਿਆਂ ਦੇ ਵਿੱਚ ਕਿਵੇਂ ਆ ਵੀਰ?
ਹਾਂਜੀ, ਸੂਆ ਵੀਰ ਜੀ ਤੀਜਾ ਮੰਨਣ ਭੈਣ ਭਰਾ ਉਹਦਾ ਜਿਹਨਾਂ ਲਈ ਉਹ ਵੀਰ ਕਹਿੰਦੇ ਦੂਜੇ ਸੂਏ ਸੂਣਾ, ਤੀਜਾ ਮੰਨ ਕੇ ਸੌਦਾ ਕਰਨ, ਕੋਈ ਚੱਕਰ ਨਹੀਂ।
ਕੋਈ ਤੀਜਾ ਮੰਨ ਲੈ।
ਆ ਇੱਕ ਸੂਏ ਨਾਲ ਕਿਹੜੀ ਪੁਰਾਣੀ ਹੋ ਜਲੀ ਕਰਮਾ।
ਇਹ ਲੱਟ ਲਾ ਬਾਈ, ਇਹਦੀਆਂ ਬਥੇਰੀਆਂ ਇੱਧਰ।
ਲੈ ਵੀ ਕਰਾ ਦੇ ਚੈੱਕ। ਹਾਂ ਲਓ ਵੀ ਚਾਰੇ ਥਣ ਨੇ, ਮਾੜੀ ਮੋੜ ਕੇ ਬੱਚੀ ਛਾਂਗ ਜੀ ਲੱਗੀ ਆ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ।
ਆਨੇ ਬੜੀ ਸਫਾਈ ਸੂਈ ਬਹੁਤ ਜ਼ਿਆਦੀ ਹੈ ਜੀ।
ਚਾਰੇ ਥਾਣਾ ਬੜੇ ਟਿਕਾਣੇ ਤੇ ਲੇਵਾ, ਠੀਕ ਆ ਜੀ।
ਹਾਂਜੀ,
ਇਧਰੋਂ ਜਸ਼ਨ ਮਾਰ ਦੇ ਕੈਮਰਾ।
ਚਲੋ ਬਾਕੀ ਤਾਂ ਉਹਦਾ ਆਪਣਾ ਮਾਲ ਮੁੱਲ ਦਾ ਵਾ, ਗਰੰਟੀ ਵੀਰਾਂ ਨੇ ਇਹਦੀ ਵੀ ਚੰਗੀ ਮਤਲਬ ਦੱਸਿਆ ਵੀ ਚੰਗਾ ਦੁੱਧ ਚੋਇਆ ਕਰਮਾਂ ਨੇ।
ਅੱਛਾ
ਹਾਂਜੀ ਹਾਂਜੀ ਉਹਦਾ ਆਪਣਾ ਤੇ ਮਾਲ ਮੁੱਲ ਦਾ ਹੁੰਦਾ ਵੀ ਆਪਾਂ ਜ਼ਿਆਦਾ ਦੁੱਧ ਹੀ ਮਤਲਬ ਨਹੀਂ ਕਰਦੇ।
ਆਹ ਦੇਖੋ, ਲਓ ਜੀ, ਆ ਤਿੱਪਣ ਜਿਹੜਾ ਉਹ ਤੁਹਾਨੂੰ ਅਗਲੇ ਪਿਛਲੇ ਥਾਣਾ ਆ ਕਬਹਿਣੀ ਵਾਲਾ ਅਗਲਾ ਥਾਣਾ ਪਿਛਲਾ ਥਾਣਾ ਆ ਕਰਿਓ ਚੈੱਕ, ਠੀਕ ਆ ਜੀ।
ਸੀਲ ਠੰਡੀ ਦੀ ਦੇ ਦਾਂਗੇ ਗਰੰਟੀ ਆਪਾਂ ਥਾਣਾ ਦੀ। ਓਕੇ ਰਿਪੋਰਟਾਂ ਹੋਣਗੀਆਂ ਭਾਜੀ।
ਮਤਲਬ ਇਹ ਆ ਵੀ ਕੋਈ ਤਿੱਪਣ ਦਾ ਤੇ ਚਵਾਈ ਦਾ ਮਾੜਾ ਨਹੀਂ ਨਿਕਲ, ਰੂਟੀਨ ਦੇ ਵਿੱਚ ਹੀ ਜਾ ਰਹੇ ਨੇ।
ਹਾਂ ਹਾਂਜੀ ਹਾਂਜੀ ਹਾਂਜੀ
ਵੱਡੀ ਵੈੜ ਸੂਆ ਓਰੀਜਨਲ ਤੀਜਾ ਜੀ,
ਤੀਜਾ ਸੋ ਵੇਖੋ ਜਿੰਨਾ ਲਈ ਉਹ ਤਾਂ ਦੂਜੇ ਜਾਂਦੇ ਸੀਗੇ, ਤੇ ਪਰ ਆਪਾਂ ਮਤਲਬ ਆਪਾਂ ਤੀਜਾ ਕੋਈ ਨਹੀਂ, ਇੱਕ ਸੂਏ ਨਾਲ ਕੀ ਹੋ ਜਾਊਗਾ।
ਭਾਈ ਉਹ ਨਹੀਂ ਹੈਗਾ, ਆਪਾਂ ਤੇ ਚਲ ਗਏ ਨੇ।
ਤੀਜਾ ਹੀ ਨਹੀਂ, ਤੀਜਾ ਹੀ ਮੰਨਣ ਕੋਈ ਗੱਲ ਨਹੀਂ।
ਹਾਂ ਹਾਂ
ਦੇਣ ਜਾਂ ਦਿਨ ਕੋਈ ਅੱਠ ਲੈ ਜੇ, ਸੱਤ ਲੈ ਜੇ, ਠੀਕ ਆ ਜੀ।
ਹਾਂਜੀ ਹਾਂਜੀ ਬਸ ਬਸ
ਹਫਤਾ ਕ ਮੰਨ ਲਿਓ ਵੀ ਹਫਤਾ ਕ ਲੈ ਜਾਊਗੀ। ਕੋਈ ਗਰਲੈਂਡੋ ਦੇ ਵਿੱਚ ਕ੍ਰਾਸ ਇਹ ਅੰਗ ਬਰੀਡ ਆ, ਠੀਕ ਆ ਜੀ। ਬਾਕੀ ਥਣ ਥੁਣ ਵੈੜ ਨੂੰ ਬੜਾ ਵਧੀਆ ਲੱਗਾ, ਮੁੱਠੀ ਮੁੱਠੀ ਥਾਣਾ, ਦੋਹਰੇ ਥਾਣਾ, ਸਫਾਈਆਂ ਸਫੂਈਆਂ ਦਾ ਕੋਈ ਅੰਤ ਬੰਨਾ ਨਹੀਂਗਾ।
ਬਹੁਤ ਕੁਆਲਿਟੀ
ਬਾਕੀ ਮੇਰੇ ਭਰਾ ਚੰਗੀ ਤਸੱਲੀ ਨਾਲ ਇੱਕ ਵਾਰੀ ਵੀਡੀਓ ਦੇਖਿਆ ਕਰੋ, ਬਾਕੀ ਹੌਸਲੇ ਨਾਲ ਮੇਰੇ ਭਰਾ ਫੋਨ ਕਾਲ ਕਰਿਆ ਕਰੋ, ਠੀਕ ਆ ਜੀ। ਆਹ ਵੇਖੋ,
ਭਾਈ ਇੱਧਰ ਵੇਖ, ਕਰਮ ਵਾਲੀ ਲੜ ਕਿੰਨੇ ਲਈ ਫਿਰਦੀ ਆ, ਇਹ ਤੇ ਮੇਲਾ ਲਾਉਣਾ ਇਹਨੇ।
ਆਹਾ ਆਹ
ਬਹੁਤ ਜ਼ਿਆਦਾ ਚੰਗੀ ਵਧੀਆ ਖਾਲੀ ਪਈ ਜਾਂਦੀ ਵੀਰੇ।
ਅਜੇ ਦਸ ਦਿਨ ਲੈ ਜਾਣੇ ਕਰਮ ਵਾਲੀ ਨੇ ਇੱਧਰ।
ਹਾਂ
ਆ ਵੇਖ ਕਿੰਨੀ
ਬਹੁਤ ਸਫਾਈਆਂ ਨੇ।
ਹਾਂਜੀ,
ਕੀ ਤੁਰਲੀ ਕਰ ਦੇਣਾ ਇਹਨੇ ਕਰਮ ਵਾਲੀ ਨੇ।
ਤੇ ਵੀਰ ਸਤਨਾਮ ਕਿੰਨੇ ਦੀ ਦੇ ਰਿਹਾ ਜੀ ਅੱਜ?
ਇਹਦਾ ਵੀਰ ਜੀ ਜ਼ਿਆਦਾ ਨਹੀਂ ਮੁੱਲ ਕਰਨਾ, ਪਚਾਸੀ ਦੀ ਵੱਛੀ ਦੇਣੀ ਆ।
ਪਚਾਸੀ ਦੀ?
ਹਾਂਜੀ ਹਾਂਜੀ।
ਪਚਾਸੀ ਹਜ਼ਾਰ ਦੀ।
ਕੋਈ ਛੋਟ ਛਾਟ ਕਰਦਾ ਥੋੜੀ ਬਹੁਤੀ।
ਜ਼ਿਆਦਾ ਹੀ ਯਾਰ ਥੋੜਾ ਮੁੱਲ ਪਾ
ਛੋਟ ਛਾੜ ਕਰ ਦਿਓਗੇ?
ਨਹੀਂ, ਵੱਡੀ ਆ।
ਵੇਚ ਕੇ ਵਿਹਲੇ ਹੋਵਾਂਗੇ ਟਾਈਮ ਨਾਲ।
ਉਹ ਵੇਖ ਤੇ ਜਾਣਗੀਆਂ ਹੀ ਆ।
ਇੱਧਰ ਕੈਮਰਾ ਮਾਰੋ, ਆਹ ਉਧਰ ਕੈਮਰਾ ਮਾਰੋ, ਨੇ ਕੰਮ ਦੀ ਗੱਲ ਕਰਨੀ ਹੁਣ।
ਭਾਈ ਇਹ ਦੋ ਘੱਟ ਅੱਸੀ ਹਜ਼ਾਰ ਦੀ ਦੇ ਦਾਂਗੇ।
ਆਹੋ
ਅਠੱਤਰ ਹਜ਼ਾਰ ਦੀ ਦੇ ਦਾਂਗੇ ਭਾਈ।
ਇਹ ਇਹ ਵੀਰ ਜੀ ਭੈਣ ਭਰਾਵਾਂ ਦਾ ਆਪਣੇ ਦਾ ਪ੍ਰੇਮ ਆ, ਬਾਬੇ ਦੀ ਕਿਰਪਾ ਵਾ, ਹੈ ਕਿ ਨਹੀਂ?
ਆਹ
ਸਭ ਤੋਂ ਵ- ਵੱਡੀ ਗੱਲ ਪ੍ਰਮਾਤਮਾ ਦਾ ਹੱਥ ਹੋਵੇ ਤੇ ਭੈਣ ਭਰਾ ਪ੍ਰੇਮ ਹੋਵੇ।
ਆਹ
ਇਹ ਤੇ ਆਪਣੇ ਤੇ ਉਹ ਗੱਲ ਬਣਦੀ ਵੀ ਜਿਹੜੇ ਕਮੈਂਟ ਕਮੈਂਟ ਕਰਦੇ ਉਹਨਾਂ ਦੇ ਮੂੰਹ ਤੇ ਚਪੇੜ ਵਧੀ ਵੱਜਦੀ, ਜਿੰਨੇ ਇਹਨੂੰ ਕਮੈਂਟ ਕਰਦੇ ਹੁੰਦੇ ਇਹਨੂੰ ਫੜ ਲੋ ਇਹਨਾਂ ਕੰਮ ਹੈ ਕਿ ਨਹੀਂ?
ਹਾਂ, ਨਹੀਂ ਨਹੀਂ, ਚੰਗੀ ਹੈ ਵੈੜ ਇਹ। ਸਤਨਾਮ ਮਿੱਤੇ ਕਿੰਨੇ ਯੈਸ ਨੂੰ?
ਚੱਲ ਭਾਈ ਐਂਡ ਸ਼ੰਡ ਛਿਹੱਤਰ ਹਜ਼ਾਰ ਦੀ ਦੇ ਦਾਂਗੇ।
ਉਹ ਨਹੀਂ ਜ਼ਿਆਦਾ।
ਚੱਲ ਛਿਹੱਤਰ ਦੇ ਦਾਂਗੇ ਭਾਈ।
ਵੱਡੀ ਵੱਛੀ ਇਹ ਵੇਖ ਲਓ।
ਲਓ ਜੀ, ਛਿਹੱਤਰ ਹਜ਼ਾਰ ਦੀ।
ਭਾਜੀ ਪੱਚੀ ਛੱਬੀ ਕਿਲੋ ਵਾਲੀ ਆ ਵੀ।
ਆਹ ਕੋਈ ਛੋਟੀ ਥੋੜਾ ਵਾ।
ਲਓ ਜੀ, ਛਿਹੱਤਰ ਹਜ਼ਾਰ ਦੀ
ਛਿਹੱਤਰ ਹਜ਼ਾਰ ਦੀ। ਵੇਖ ਖਾਨ ਕਿੱਡਾ ਕਿੱਡਾ ਸੋਹਣਾ।
ਵੈੜ ਚੰਗੀ ਆ। ਬਾਕੀ ਸਫਾਈਆਂ ਸਫੂਈਆਂ ਦੇ ਵਿੱਚ ਥਣ ਥੁਣ ਲੱਗਾ, ਪੂਰੀ ਤਸੱਲੀ ਨਾਲ ਵੇਖੋ ਮੇਰੇ ਭਰਾ, ਠੀਕ ਆ ਜੀ।
ਜਿਆਦੀ ਖਰੀ ਆ। ਹਾਂਜੀ, ਬਲਡੋਜ਼ਰ ਬਲਡੋਜ਼ਰ।
ਬਲਡੋਜ਼ਰ ਹੀ ਆ ਵੱਡੀ। ਅੱਗੇ ਥਰਡ ਨੰਬਰ ਤੇ, ਤੀਜੇ ਨੰਬਰ ਤੇ ਇੱਕ ਵੈੜ ਤੁਹਾਨੂੰ ਵਿਖਾਉਣੇ ਆ, ਕ੍ਰੋਸ ਬਲੈਕ ਤੇ ਵਾਈਟ ਦਾ ਥੋੜਾ ਕੰਬੀਨੇਸ਼ਨ ਜਿਹਾ।
ਇਹਨੇ ਵਿੱਚ ਦੂਜੇ ਸੂਏ ਵੱਛੀ ਨੇ ਸੂਣਾ।
ਹਾਂ,
ਇਹ ਵੱਛੀ ਕੱਲ ਆਪਾਂ ਲਈ ਚੰਗੀ ਭਰੀ ਸੀ, ਥੋੜਾ ਜਿਹਾ ਇਹਨੇ ਹੇਰ ਵਾਇਆ ਕੀਤਾ, ਥੋੜਾ ਲੇਵਾ ਚੜਾ ਜੇ ਗਈ ਹਲੇ, ਦਿਲ ਜਿਹਾ ਨੀ ਧਰਿਆ ਓਡਾ। ਤੇ ਦੁੱਧ ਪੰਦਰਾਂ ਕਿਲੋ ਵੀਰਾਂ ਦੇ ਪਹਿਲੇ ਸੂਏ ਚ ਆਇਆ ਇਹਨੇ।
ਹਾਂ ਹਾਂ,
ਬਾਕੀ ਠੰਡੀ ਠੁੰਡੀ ਇਹ ਵੀ ਬੜੀ, ਕੱਲ ਤਾਂ ਐਂ ਹੀ ਕਰੀ ਫਿਰਦੀ ਹੁੰਦੇ, ਚਲੋ ਚੜਾ ਜੇ ਗਈ।
ਲੈ ਵੀ ਸੂਆ ਦੂਜਾ ਹੀ ਆ।
ਦੂਜੇ ਗਰੰਟੀ ਨਾਲ।
ਇਧਰ ਇਹ ਭਾਈ ਠੰਡੀ ਧੀਰੀ ਆ।
ਨਹੀਂ,
ਸੀਸ ਲਾ ਗਿਆ।
ਵੇਖੋ ਨਾ ਆਈ ਕਰਕੇ ਥੋੜਾ ਜਿਹਾ ਘਰ ਦਾ ਹੇਰ ਵਾਇਆ ਕਰ।
ਫੇਰ ਵਾਇਆ ਕੀਤਾ ਨੇ ਕੱਲ ਤੇ ਵੱਛੀ ਵਾਹਵਾ ਭਰੀ, ਥੋੜਾ
ਹਾਂ
ਇਹ ਨਹੀਂ ਵੀ ਕੋਈ ਦੋਗਲੀ ਜੀ ਯਾਰ, ਛੜਾ ਛੜਾ
ਚੜਾ ਗਈ।
ਹਾਂ, ਲਓ ਵੀ ਠੀਕ ਆ ਜੀ।
ਵਾਂਗੂ
ਆ ਸਫ਼ਰ 'ਚ ਕੋਈ ਲਾਹ ਚੜਾ ਜਾ ਕਰ ਜਾਂਦੇ ਜਾਨਵਰ।
ਉਹ ਕਰ ਜਾਂਦਾ, ਰਾਤ ਦੇ ਲੜਗੀ ਗਈ, ਬਸ ਜਵਾਨ ਨਹੀਂ ਮੂੰਹ ਪਾਉਂਦੀ।
ਲਾ ਚੜਾ ਕਰ।
ਲਓ ਜੀ, ਦੂਜਾ ਸੂਆ ਵੈੜ ਆ। ਹਾਈਟ ਜਿੱਦਾਂ ਇੱਕ ਆਪਾਂ ਜਰਸੀ ਵੈੜਾਂ ਵੇਖਦੇ ਆ ਪੰਜਾਬ ਵਾਲੀਆਂ, ਓਡਾ ਕੀ ਕੱਦ ਮੰਨ ਲਿਓ, ਠੀਕ ਆ ਜੀ। ਰੰਗ ਬਲੈਕ ਆ, ਬਾਕੀ ਲੇਵਟੀ ਲੂਵਟੀ ਸਾਫ ਸੁਥਰੀ ਆ। ਲਫਾਫੇ ਵਰਗਾ ਬਿਲਕੁਲ ਹਵਾਨਾ ਚੱਡਾ ਕਰਮ ਵਾਲੀ ਦਾ, ਪਤਲਾ ਬਿਲਕੁਲ, ਠੀਕ ਆ ਜੀ।
ਹਾਂਜੀ ਹਾਂਜੀ
ਬਰੀਕ ਪਤਲੇ ਪਿੰਡੇ ਦੀ ਆ। ਦੂਜਾ ਸੂਆ, ਦਿਨ ਹਫਤਾ ਪੰਜਾਂ ਚੌਂ ਪੰਜਾਂ ਦਿਨਾਂ ਦੇ ਵਿੱਚ ਆਈ ਖਲੋਤੀ ਆ।
ਹਾਂਜੀ, ਲੈ ਜੂ ਇੰਨੇ ਦਿਨ।
ਠੀਕ ਆ ਵੀਰ ਸਤਨਾਮ, ਕੀ ਮੁੱਲ ਕੀ ਰਹੂਗਾ ਇਹਦਾ ਲੈਣ ਦਾ?
ਮੁੱਲ ਵੀਰ ਜੀ ਆਪਾਂ ਕੋਈ ਜ਼ਿਆਦਾ ਹੋਵੇ ਲੰਮਾ ਚੌੜਾ ਕੰਮ ਨਹੀਂ ਕਰਨਾ, ਬਸ ਦੇਣ ਵਾਲੇ ਮੁੱਲ ਕਰਨੇ, ਪਚਵੰਜਾ ਹਜ਼ਾਰ ਦੀ ਵੱਛੀ ਪਹੁੰਚ ਕਰ ਦਾਂਗੇ।
ਪਚਵੰਜਾ ਦੀ?
ਹਾਂਜੀ ਹਾਂਜੀ।
ਹਾਂ ਨਾ ਵਾਲੇ ਕੰਮ।
ਚੱਲ ਭਾਈ ਇਹ ਬਵੰਜਾ ਦੀ ਦੇ ਦਾਂਗੇ।
ਬਵੰਜਾ ਦੀ।
ਬਵੰਜਾ ਹਜ਼ਾਰ।
ਲੈ ਵੀ ਬਵੰਜਾ ਹਜ਼ਾਰ ਦੀ ਮੀਤਾਂ ਦਾ ਬਵੰਜਾ ਹਜ਼ਾਰ ਦੀ ਦੇ ਦੇਣੀ ਆ। ਸੌ ਕਿਲੋਮੀਟਰ ਪਹੁੰਚਾ ਹੈ। ਹਾਂ ਹਾਂ
ਭਾਜੀ ਜਿੰਨਾ ਦਾ ਝੋਲਾ ਝਾਲਾ ਨਾ ਕਰਮ ਵਾਲੀ ਦਾ ਦੁੱਧ ਸਤਾਰਾਂ ਅਠਾਰਾਂ ਦੀ ਬਣ ਗਈ ਇਧਰੇ।
ਇਹਦਾ ਵੱਛੀ ਚਲੋ ਇਹ ਭਾਵੇਂ ਵੀਡੀਓ ਵਿੱਚ ਮਤਲਬ ਦਿਹਾੜੀ ਫੈ ਕੇ ਪਾਉਣ ਦੇ ਬੜੀ ਜ਼ਿਆਦੀ ਬਣੀ ਉਹ, ਚਲੋ
ਹਾਂ,
ਬੜੀ ਬਣੀ ਭਾਈ ਇਹਦਾ ਚੜਾ ਗਈ ਇਧਰੇ।
ਚੜਾ ਗਈ ਵਿੱਚ ਥੋੜਾ ਆ ਝੋਲਾ ਪੂਰੀ ਫੁੱਲ ਬਾਨੀ ਕਰਵਾ ਲਈ।
ਨਹੀਂ ਬਣ ਦੂਗੀ ਪੜੋਲ ਥੱਲੇ ਕਰਮ ਵਾਲੀ।
ਉਹਨੇ ਅੱਗੋਂ ਤੇ ਉਨੀ ਪਿੱਛੋਂ ਓਨਾ ਹੀ ਵਜਨ ਤੇ ਓਨਾ ਹੀ ਲੇਵਾ ਲਈ ਫਿਰਦੀ ਕਰਮ।
ਹਾਂ, ਨਹੀਂ ਸਾਫ ਆ ਬੈੜ।
ਹਾਂਜੀ
ਲਓ ਵੀ ਬਵੰਜਾ ਹਜ਼ਾਰ ਦੀ ਪਹੁੰਚਾ ਹੋਊਗੀ।
ਭਾਜੀ ਠੰਡੀਆਂ ਧੀਰੀਆਂ ਏ, ਉਹੋ ਜਿਹੀਆਂ ਨਹੀਂ ਕੋਈ ਸ਼ੂਕਰ ਖਾਨਾ ਨਹੀਂ ਆ।
ਆ ਹਾਂ, ਮੇਰਾ ਭਰਾ ਮਾਰੋ ਨਿਗਾਹ, ਠੀਕ ਆ ਜੀ।
ਆ ਵੇਖ ਲਾ।
ਇਹ ਵੈੜ ਵੀ ਚੰਗੀ ਸਾਫ ਸੁਥਰੀ ਆ। ਇਹ ਗੱਭਣ ਵੈੜਾਂ ਸੀ ਜਿਹੜੀਆਂ ਤਿਆਰੀ ਤੇ ਆ, ਤਕਰੀਬਨ ਕੋਈ ਹਫਤੇ ਵਿੱਚ ਵਿੱਚ ਸੂਪਣਾ ਇਹਨਾਂ ਨੇ।
ਹਾਂਜੀ।
ਇੱਧਰ ਇੱਕ ਜਰਸੀ ਵਿਖਾਉਣੇ ਆ ਸੂਈ ਸਵਾਈ।
ਇਹ ਦੂਜਾ ਸੂਆ ਸੂਈ ਵੀਰ ਜੀ, ਸੂਈ ਨੂੰ ਕੋਈ ਹੋ ਗਏ ਨੌ ਦਸ ਦਿਨ।
ਠੀਕ ਆ ਜੀ।
ਇਹਦੇ ਕੋਲ ਪੰਦਰਾਂ ਕਿਲੋ ਤੋਂ ਪਲੱਸ ਦੁੱਧ ਹੋਊਗਾ।
ਲਓ ਜੀ, ਨੌ ਦਸ ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ, ਉਹ ਵੱਛਾ ਦਾ ਜਰਸੀ ਵੱਛਾ ਵਾ।
ਲਓ ਜੀ, ਨੌਵਾਂ ਦਸਾਂ ਦਿਨਾਂ ਦੀ ਸੂਈ ਆ ਤੇ ਜਰਸੀ।
ਨਾਰਾ ਨੂਰਾ ਵੇਖੋ ਕਿੱਡੀਆਂ ਕਰਮਾਂ ਦੇ ਲੇਵੇ ਦੇ।
ਰੰਗ ਮੇਰੇ ਭਰਾ ਚੈੱਕ ਕਰੋ, ਵਾਈਟ ਕਰੀਮ ਤੇ ਬਰਾਊਨ ਕਲਰ ਦਾ ਕੰਬੀਨੇਸ਼ਨ ਜਿਹਾ, ਮਗਰ ਬੱਚਾ। ਨੌਵਾਂ ਦਸਾਂ ਦਿਨਾਂ ਦੀ ਸੂਈ ਤੇ ਪੰਦਰਾਂ ਕਿਲੋ ਦੁੱਧ।
ਇੱਧਰ ਇੱਧਰ।
ਕਰੋ ਚੈੱਕ।
ਆਹ ਵੇਖੋ ਨਾੜਾਂ ਨੂੜਾਂ ਫੁੱਲ ਨਾੜਾਂ ਕਰਮਾ ਜੀ।
ਬਾਕੀ ਚੱਡੇ ਚੁੱਡੇ ਦੀ ਬੜੀ ਜ਼ਿਆਦਾ ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ, ਜਵਾਬ ਸਮਾਂ ਭਾਵੇਂ ਵੰਗਾ ਪਾ ਕੇ ਚਲੋ, ਭਾਵੇਂ ਇਦਾਂ ਏਡੀ ਸੀਲ ਕਰਮਾ ਜੀ।
ਹਾਂ, ਵੇਖੋ ਫਾੜੀ ਵਾਲਾ ਲੇਵਾ, ਇਹਦਾ ਫੇਸ ਹਨ ਕਦੀ ਮਾੜਾ ਜਿਹਾ ਤੇ ਇੱਥੇ ਰੋਕੀ ਆ, ਫੇਸ ਵਿਖਾਈਏ ਵੀਰਾਂ ਨੂੰ।
ਪੰਜਾਬ ਵਾਲੀ ਜਰਸੀ ਵੱਡੀ ਕੇ
ਲਓ ਜੀ, ਵੇਖੋ ਮੇਰੇ ਭਰਾ, ਬੂਥੀ ਬਾਥੀ ਕਰੋ ਚੈੱਕ।
ਨਾ ਵਧੀਆ।
ਸੋਹਣਾ ਵਜਨ ਲੋੜਾ, ਚਮਕ ਦਮਕ ਵਾਲੀ ਆ ਬੈਠ ਤੋਂ, ਪਿੰਡੇ ਪੁੰਡੇ ਦੀ ਬੜੀ ਸਾਫ ਸੁਥਰੀ ਆ, ਸ਼ਾਈਨਿੰਗ ਸ਼ੋਨਿੰਗ ਬੜੀ। ਤੇ ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਮੁੱਠੀ ਵਾਲਾ ਥਣ, ਪੰਦਰਾਂ ਕਿਲੋ ਦੁੱਧ, ਨੌਵਾਂ ਦਸਾਂ ਦਿਨਾਂ ਦੀ ਸੂਈ, ਬੱਛਾ ਮਗਰ ਜਰਸੀ ਦਾ ਆ ਗਿਆ।
ਹਾਂ, ਲੇਵਾ ਬਹੁਤ ਖੁੱਲਾ ਜੀ,
ਹਾਂ, ਕਰੋ ਚੈੱਕ, ਠੀਕ ਆ ਜੀ। ਆਰਡਰ ਉਡਰ ਕਰਮ ਵਾਲੀ ਨੂੰ ਬੜਾ ਟਿਕਾਣੇ ਤੇ ਲੱਗਾ, ਫਿਕਸ ਲੇਵਾ।
ਪੂਰਾ ਪੂਰਾ ਆ ਗਿਆ ਵੇਖੋ।
ਤੇ ਕੀ ਮੁੱਲ ਸਤਨਾਮ ਇਹਦਾ ਵੀਰ?
ਮੁੱਲ ਵੀ ਜੀ ਭਾਵੇਂ ਵੱਛੀ ਜਰਸੀ ਜੁਰਸੀ ਚਲੋ ਕੁਆਲੇ ਦੀ ਭਾਵੇਂ ਪਝੱਤਰ ਹੀ ਕਰ ਲਈਏ, ਸੱਤਰ ਪੂਰੇ ਦੇ ਦਾਂਗੇ, ਪੂਰੇ ਸੱਤਰ ਦੀ।
ਹਾਂ, ਸੱਤਰ ਦੀ,
ਚੱਲ ਦੋ ਛੱਡ ਦਾਂਗੇ ਭਾਈ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਅਠਾਹਠ ਦੀ, ਅਠਾਹਠ ਦੀ
ਹਾਂਜੀ, ਪਹੁੰਚ ਵੀ ਕਰਨੀ ਆ। ਦੋ ਹਜ਼ਾਰ ਤਿੰਨ ਪੈਂਹਠ ਦੀ ਜਾਣੀ, ਵੇਖ ਲਓ ਪੰਜਾਬ ਵਾਲੀ ਜਰਸੀ।
ਉਹ ਤਾਂ ਕਰਨੀ ਆ। ਤੇ ਲਓ ਜੀ, ਤਿੰਨ ਹਜ਼ਾਰ ਤਿੰਨ ਹਜ਼ਾਰ ਰੁਪਇਆ ਪਹੁੰਚਦਾ ਪੈ ਜਾਂਦਾ, ਪੈਂਹਠ ਤੁਸੀਂ ਅਠਾਹਠ ਹਜ਼ਾਰ ਦੀ ਹੋ ਗਈ।
ਜਾਰੀ ਚੰਗੀ ਵੀ ਜੀ, ਫਿਰ ਚਵਾਬ ਸਵਾ ਲੱਗਾ ਤੇ ਕੀ ਗੱਲਾਂ ਕਰਦੇ। ਹਾਂਜੀ ਹਾਂਜੀ
ਹਾਂ, ਅਠਾਹਠ
ਹਾਂਜੀ।
ਠੀਕ ਆ। ਲੈ ਵੀ ਅੱਗੇ ਚੱਲਦੇ ਆ ਤੇ ਇੱਕ ਹੋਰ ਵੈੜ ਆਪਾਂ ਵਿਖਾਉਣੇ ਆ, ਜਰਸੀ ਤੋਕੜ ਗੱਭਣ,
ਇਹ ਵੀ ਜੀ ਤੋਕੜ ਗੱਭਣ ਆ ਗਈ, ਤਿੰਨਾਂ ਮਹੀਨੇ ਗੱਭਣ ਤੇ ਸੱਤ ਕਿਲੋ ਤੇ ਛੇ ਦੰਦ।
ਛੇ ਦੰਦ, ਸੱਤ ਕਿਲੋ ਦੁੱਧ, ਛੇ ਦੰਦ, ਕਰੋ ਚੈੱਕ ਜੀ।
ਹੂੰ ਇਹ ਬੜੀ ਦੂਰੋਂ ਆਈ, ਗੜ੍ਹ ਸ਼ੰਕਰ ਆਈ ਜੀ।
ਬੱਲੇ ਬੱਲੇ ਬੱਲੇ।
ਆ ਫੌਜੀ ਸਾਹਿਬ ਵੀਰ ਹੀ ਜਿਨ੍ਹਾਂ ਨੇ ਆਪਣੇ ਤੋਂ ਗਾਈ ਖੜੀ ਸੀ ਵੱਡੀ ਤੇ ਇੱਕ ਮੈਂ ਖੜੀ, ਫਿਰ ਉਹਦੇ ਨਾਲ ਲੈ ਜਾ ਮਾਲ ਜ਼ਿਆਦਾ ਮੁੜ ਕੇ
ਹਾਂ, ਆ ਦੂਜੇ ਦੂਜੇ ਵਾਸਤੇ ਗੱਭਣ ਨਾ, ਦੂਜੇ ਵਾਸਤੇ ਗੱਭਣ।
ਹਾਂਜੀ ਦੂਜੇ ਹਫ਼ਤੇ ਗੱਭਣ। ਹਾਂਜੀ ਹਾਂਜੀ।
ਲਓ ਜੀ, ਦੂਜੇ ਵਾਸਤੇ ਤਿੰਨਾਂ ਮਹੀਨਿਆਂ ਦੀ ਗੱਭਣ, ਛੇ ਦੰਦ ਤੇ ਸੱਤ ਕਿਲੋ ਦੁੱਧ,
ਹਾਂ, ਏਦਾਂ ਵੇਖਦੀ ਕੋਈ ਨਹੀਂ ਮੰਗਾ ਨਹੀਂ, ਕੋਈ ਭਾੜਾ ਨਹੀਂ, ਏਦਾਂ ਬਹਿ ਜਾਓ ਤੇ ਏਦਾਂ ਚਲੋ।
ਜਰਸੀ ਜਰਸੀ ਬਿਲਕੁਲ।
ਹਾਂਜੀ ਆ
ਬਾਜ ਦਾ ਬੱਚਾ, ਛੋਟੀ ਜੀ ਬੂਥੀ, ਜਿਹੜੇ ਭਰਾ ਨੇ, ਠੀਕ ਆ ਜੀ, ਫੈਮਿਲੀ ਛੋਟੀ ਆ, ਘਰੇ ਟਿਕਾਉਣੀ ਆ ਦੁੱਧ ਵਾਧ ਵਾਸਤੇ, ਠੀਕ ਆ ਜੀ।
ਛੋਟੀ ਫੈ ਹਾਂਜੀ ਬਾਰਾਂ ਕਿਲੋ ਦੁੱਧ ਦਾ ਵੀ ਪਹਿਲਾਂ ਨੇ ਚਵਾਇਆ ਮਤਲਬ ਤਾਜੀ ਨੇ। ਚਲੋ ਹਾਂ, ਬਾਰਾਂ ਕਿਲੋ ਫੌਜੀ ਸਾਹਿਬ ਬੰਦੇ ਜਿਹਨਾਂ ਤੋਂ ਲਈ ਆਪਾਂ।
ਬਾਰਾਂ ਕਿਲੋ, ਠੀਕ ਆ ਜੀ, ਠੀਕ ਆ।
ਹਾਂਜੀ
ਵੇਖੋ ਜੀ, ਨਹੀਂ ਬੱਚੀ ਜਿੰਨੇ ਵੀ ਆ ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਤੋਕੜ ਗੱਭਣ, ਤਿੰਨ ਮਹੀਨਿਆਂ ਦੀ ਚੈੱਕ ਪਾਸ,
ਚੱਕ ਬਾਸ ਚੱਕ ਬਾਸ।
ਬਹੁਤ ਵਧੀਆ। ਤੇ ਵੀਰ ਸਤਨਾਮ, ਕੀ ਮੁੱਲ ਕੀ ਰੇਟ ਜਾਊਗਾ ਇਹਦਾ?
ਪੈਂਤੀ ਹਜ਼ਾਰ ਦੀ ਦੇ ਦਈਏ, ਪੈਂਤੀ ਹਜ਼ਾਰ ਦੀ।
ਹੈ ਪੈਂਤੀ ਹਜ਼ਾਰ ਦੀ,
ਹਾਂਜੀ।
ਬੱਤੀ ਦੀ ਦੇ ਦਾਂਗੇ ਭਾਈ, ਬੱਤੀ ਹਜ਼ਾਰ।
ਇੱਕੋ ਇੱਕ ਬੱਤੀ ਦੀ, ਹਾਂ ਨਾਲੇ ਕੰਮ ਹੀ ਆ ਬਸ।
ਹਾਂ,
ਆ ਛੋਟੇ ਛੋਟੇ ਆ ਬਿਲਕੁਲ ਵੀ।
ਲਓ ਵੀ ਬੱਤੀ ਹਜ਼ਾਰ ਦੀ ਪਹੁੰਚ।
ਹਾਂਜੀ
ਅੱਗੇ ਨੈਕਸਟ ਵਿਖਾ ਦਈਏ, ਬਲੈਕ ਰੰਗ ਦੇ ਵਿੱਚ ਵੈੜ ਆ, ਕ੍ਰੋਸ ਅੰਗ ਬਰੀਡ।
ਹਾਂਜੀ। ਇਹ ਵੀ ਵੀਰ ਜੀ ਪਹਿਲਾ ਸੂਆ ਸੂਈ, ਦੂਜੇ ਵਾਸਤੇ ਗੱਭਣ ਜੇ ਵੱਛੀ ਤਿੰਨਾਂ ਤੋਂ ਪਲੱਸ ਹੀ ਆਏ ਹੁਣ, ਸਾਢੇ ਕੁ ਤਿੰਨਾਂ ਦੀ ਕੋਈ ਮਾਲੇ ਭੈਣ ਭਰਾ, ਸਵਾ ਤਿੰਨਾਂ ਦੀ ਮਾਲੇ।
ਹਾਂਜੀ ਹਾਂਜੀ, ਹਾਂ,
ਤੇ ਇਹਦੇ ਕੋਲ ਦਸ ਕਿਲੋ ਵੀਰ ਜੀ ਦੁੱਧ ਹੀ ਹੁਣ ਆਪਾਂ ਨਾ ਵੱਛੀ ਅੱਠ ਕਿਲੋ ਤੋਂ ਦਸ ਕੇ ਦੇਣੀ ਹੈ। ਰਾਤ ਦੀ ਇਹਨੇ ਭਾਵੇਂ ਹੇਰਵਾ ਬਹੁਤ ਕੀਤਾ ਸੀ, ਖਾਧਾ ਹੀ ਕੱਖ ਨਹੀਂ।
ਅੱਠ ਕਿਲੋ ਮੰਨੇ ਕੋਈ
ਹਾਂ, ਇਹਦੇ ਬਿਲਕੁਲ ਵੇਖ ਤੁਹਾਡੇ ਸਾਹਮਣੇ ਬੱਖੀਆਂ ਵਿੱਚ ਵੱਜੀਆਂ।
ਆਈਆਂ ਉਹਨਾਂ ਨੇ ਭਾਈ ਮੂੰਹ ਨਹੀਂ ਲਾਇਆ।
ਇੱਥੇ ਮੀਤੇ ਰੋਕ ਲਈ ਨਾ। ਦੂਜੇ ਵਾਸਤੇ ਦੋਸਤੋ ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਤਿੰਨਾਂ ਤੋਂ ਬਾਹਰ, ਤਿੰਨਾਂ ਤੋਂ ਬਾਹਰ ਬਾਹਰ ਜਿਹੜੀ ਚੈੱਕ ਪਾਸ ਆ ਤੇ ਅੱਠ ਕਿਲੋ ਦੁੱਧ, ਮਤਲਬ ਕੱਲ ਹੀ ਮਾਲ ਇਕੱਠਾ ਹੋਇਆ ਤੇ ਅੱਠ ਕੀ ਮੰਨੇ ਕੋਈ।
ਦੋ- ਤਿੰਨਾਂ ਤੋਂ ਪਲੱਸ ਆ ਜੀ। ਹਾਂਜੀ। ਬਾਕੀ ਲੰਮੀ ਲੰਮੀ ਹਾਂ ਹੈਗਾ ਵੀਰ ਜੀ ਦੁੱਧ ਦਸ ਹੀ ਹੋ ਸਕਦਾ, ਹੁਣ ਵੀ ਨੌ ਹੋਵੇ, ਪਰ
ਅੱਠ ਹੀ ਮੰਨ ਭਾਈ।
ਹਾਂ ਹਾਂ,
ਇਹਨੇ ਖਾਧਾ ਕੁਛ ਨੀ ਗਾ। ਰਾਤ ਦੀ ਇਦਾਂ ਹੀ ਖੜੀ ਚੁੱਪ ਭੁੱਖੀ ਤੇ ਆਈ ਉਦਾਂ ਹੀ, ਮਤਲਬ ਮੂੰਹ ਹੀ ਨੀ ਲਾਇਆ।
ਠੀਕ ਆ, ਠੀਕ ਆ। ਵੀ ਹੇਰਵਾ ਜਾ ਕੀਤਾ ਜਦ ਨਵੀਂ ਥਾਂ ਤੇ ਆਈ, ਓਪਰੀ ਥਾਂ ਤੇ, ਕੋਈ ਗੱਲ ਨਹੀਂ।
ਆ ਹੇਰਵਾਇਆ ਕਰੀ ਜਾਂਦੀ, ਡਿੱਗੀ ਜਾਂਦੀ। ਹਾਂਜੀ, ਦੁੱਧ ਚਲੋ ਜੇ ਦਿਹਾੜੀ ਡੰਗ ਠਹਿਰ ਗਈ ਦੁੱਧ ਦਸ ਚਵਾ ਦਾ, ਦੁੱਧ ਦਾ ਕੋਈ ਚੱਕਰ ਹੈ
ਇਹ ਵੀਰ ਸਤਨਾਮ, ਇਹਨੂੰ ਮਲਿਆ ਮੁਲਿਆ ਤੇ ਕੀ ਗਿਰੀ ਗੁਰੀ ਦਾ ਤੇਲ ਆ ਕਿ ਵੈਸੇ ਚਮਕ ਦਮਕ ਬੜੀ ਹੈ?
ਨਹੀਂ। ਚਮਕੀ ਹੈ ਬੜੀ ਜੀ ਬੜੀ ਆ ਵੇਖੋ।
ਇਹ ਸ਼ੈਂਪੂ ਪਾ ਪਾ ਲਵਾਈ ਆ,
ਆ ਸੈਂਪਲ ਚਲੋ।
ਆਹੋ, ਮੈਂ
ਆਹੋ
ਐਵੇਂ ਨਹੀਂ ਚੌਂਕ
ਖੇਚਲ ਕੀਤੀ ਆ ਤਾਂ ਕਰਕੇ ਹੈਗੇ।
ਹਾਂ ਹਾਂ ਚੌਂਕ ਵੇਲੋ ਕਿੰਨੀ ਬਾਕੀ ਠੰਡੀ ਆ, ਕੋਈ ਗਰਮ ਗਰਮ ਵਾਲਾ ਚੱਕਰ ਹਾਂ
ਆਹੋ, ਵੇਖੋ ਮੇਰੇ ਭਰਾ, ਠੀਕ ਆ ਜੀ, ਚਾਰੇ ਥਾਂ ਕੋਈ ਫੋੜ ਫਾੜ ਨਹੀਂ ਕਿ ਨਾਲ ਨਜਾਇਜ਼ ਵਾਧੂ ਘਾਟੂ।
ਨਾ ਨਾ ਚੋਣ ਬੜੀ ਚੋਣ ਬੜੀ ਸਵਾਦੀ।
ਚੋਣ ਚਾਣ ਚੰਗੀ ਆ, ਚਲੋ ਬੱਚੀ ਚੰਗੀ ਮੇਰਾ ਭਰਾ ਕੋਈ ਸਾਂਭੇਗਾ, ਦੂਜਾ ਸੂਆ ਸੂਣਾ।
ਹਾਂਜੀ ਹਾਂਜੀ
ਜੈਡ ਬਲੈਕ ਹੀ ਇੱਕ ਰੰਗ ਕਾਲੀ।
ਹਾਂਜੀ ਜੱਟ ਬੜਾ ਜੱਟ ਬੜਾ।
ਤੇ ਕੀ ਸਤਨਾਮ ਇਹਦਾ ਮੁੱਲ ਵੀਰ?
ਇਹਦਾ ਵਿੱਚ ਮੁੱਲ ਕਰਦੇ ਆਪਾਂ ਮਤਲਬ ਭਾਵੇਂ ਪੰਜਾਹ ਹੀ ਕਰ ਲਈਏ, ਵੱਛੀ ਵੱਡੀ ਵੱਡੀ ਚੰਗੀ ਆ, ਪੰਤਾਲੀ ਪੂਰੇ ਦੇ ਦਾਂਗੇ।
ਆ ਪੂਰਿਆਂ ਪੰਤਾਲੀਆਂ ਦੀ ਨਾ ਦਈਏ,
ਹਾਂਜੀ ਹਾਂਜੀ
ਬਤਾਲੀ ਦੀ ਦੇ ਦਾਂਗੇ ਭਾਈ, ਬਤਾਲੀ ਹਜ਼ਾਰ।
ਬਤਾਲੀਆਂ ਦੀ ਜਾਣ ਦਈਏ। ਲਓ ਜੀ ਬਤਾਲੀ ਹਜ਼ਾਰ ਦੀ।
ਹਾਂ, ਜੇ ਦੁੱਧ ਆਪਣੇ ਕੋਲ ਦੋ ਦਿਨ ਠਹਿਰ ਕੇ ਦੁੱਧ ਇਹ ਚਵਾ ਦਾਂਗੇ। ਚਲੋ ਬਾਕੀ ਭੈਣ ਭਰਾ ਵੀ ਆ।
ਬਾਕੀ ਚਲੋ ਇੱਕ ਗੱਲ ਵੀਰ ਸਤਨਾਮ, ਚਲੋ ਫਿਰ ਗੱਲ ਉਹ ਘੁੰਮ ਫਿਰ ਕੇ, ਮਾਲ ਇੰਨਾ ਟਿਕਣ ਟਿਕਾਉਣ ਦਾ ਟਾਈਮ ਨਹੀਂ ਹੈਗਾ ਗਾ।
ਵੇਖੋ ਜੀ ਹੁਣ ਮਾਲ ਤੁਹਾਨੂੰ ਪਤਾ ਬਾਬੇ ਦੀ ਮਿਹਰ ਨਾਲ ਮਾਲ ਥੋੜਾ ਵਿਕਦਾ ਜ਼ਿਆਦਾ ਵਾ, ਮਾਲ ਪੈ ਨਹੀਂ ਤੇ ਨਾਲੋਂ ਨਾਲ ਹੀ ਮਹਾ ਭੁਗਤਾਉਣ ਦੇ ਪੂਰਾ ਕਰਨ ਦੇ ਆ।
ਚਲੋ ਆਈ ਜਾਂਦਾ ਤੇ ਤੁਰਿਆ ਜਾਂਦਾ। ਹਾਂ ਨਾ
ਗਾਹਕ ਲੱਗੇ ਭੈਣ ਭਰਾਵਾਂ ਨੂੰ ਪਤਾ ਮਾਲ ਵੀ ਇਸ ਤਰ੍ਹਾਂ ਮਿਲ ਜਾਣਾ ਸਾਡੇ ਕੋਲ, ਉਸ ਹਿਸਾਬ ਨਾਲ ਫਿਰ ਉਸ ਕੰਮ ਚੱਲੀ ਜਾਂਦਾ।
ਹੂੰ ਸਹੀ ਹੈ।
ਹਾਂਜੀ ਨਾ ਵਾ। ਹਾਂਜੀ ਆ ਇਹ ਵੀਰ ਜੀ ਸਾਹੀਵਾਲ ਆ ਜੀ, ਇਹ ਇਹ ਹੈਗੀ ਜੇ ਢਾਈਆਂ ਮਹੀਨੇ ਦੀ ਗੱਭਣ, ਅੱਠ ਕਿਲੋ ਦੁੱਧ ਹੈਗੀ, ਇਹ ਵੀ ਬਰਫੀ ਆ।
ਅੱਗੇ ਆਹ ਵੜ ਕੱਢਿਆ ਜੀ ਮਾੜੀ ਬਾਹਰ ਸਤਨਾਮ, ਕਿੰਨੇ ਮਹੀਨੇ ਦੀ ਗੱਭਣ ਹੈ? ਠੀਕ ਆ ਜੀ। ਲਓ ਜੀ ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਅੱਠ ਕਿਲੋ ਦੁੱਧ।
ਹਾਂ। ਇਹ ਹੁਣੇ ਮਤਲਬ ਆਈ ਜੇ ਤੇ ਚੋ ਕੇ ਧਾਰਾਂ ਧੂਰਾਂ ਮਾਰ ਕੇ ਪਾਸ ਕਰਕੇ ਲੈਂਦੀ ਤਾਂ ਪਸਮੀ ਜੀ ਲੱਗਦੀ ਆ।
ਠੰਡੀ ਧੀਰੀ ਬੜੀ ਭਾਜੀ ਇਹ।
ਹਾਂ,
ਤੇ ਠੰਡੀ, ਇਹਨੂੰ ਕੋਈ ਵੰਗਾ ਨਹੀਂ ਪਾਉਣਾ, ਕੋਈ ਨਹੀਂ ਏਦਾਂ ਬਹਿਣਾ ਵਾ।
ਕਾਲੀ ਸਾਹੀਵਾਲ।
ਤਾਂ ਪਿਓਰ ਜੈਡ ਬਲੈਕ ਵੇਖੋ, ਬਹਿ ਬਹਿ ਜਾ ਬਹਿ ਜਾ, ਇੱਧਰ ਦੇਖੋ ਏਦਾਂ ਏਦਾਂ ਹੀ ਅੱਠ ਆਹ, ਤੀਜੇ ਹਾਂ ਹਾਂ ਤੀਜੇ ਸੂਗੀ।
ਲਓ ਜੀ ਕਰੋ ਚੈੱਕ, ਅੱਠ ਕਿਲੋ ਧਾਰਾਂ ਤੇ ਢਾਈਆਂ ਮਹੀਨਿਆਂ ਦੀ ਗਾਂ ਤੀਜੇ ਵਾਸਤੇ ਗੱਭਣ। ਲਓ ਜੀ ਗਾਂ ਤੀਜਾ ਸੂਆ ਸੂਗੀ।
ਆਖ ਨੂੰ ਭਾਵੇਂ ਦੂਜੇ ਵੀ ਆ ਗਈ, ਆਪਾਂ ਮੈਂ ਕਾਹਤੋਂ ਇੱਕ ਸੂਏ ਨਾਲ ਕੀ ਹੋਣਾ ਕਿਤੇ।
ਹਾਂ ਬਸ ਬਸ ਬਾਕੀ
ਪਾਣੀ ਪੀਦੀ ਕੋਈ ਨਹੀਂ, ਇਹਨੂੰ ਮਤਲਬ ਨਾ ਇਹਨੂੰ ਵੰਗਾ ਪਾਉਣਾ ਨਾ ਕੋਈ ਭਾੜਾ ਪਾਉਣਾ, ਏਦਾਂ ਹੀ ਥਾਪੀ ਮਾਰ ਕੇ ਬਹਿਣਾ, ਚੋ ਲੈਣੀ ਬਸ।
ਹਾਂ ਹਾਂ ਠੀਕ ਆ ਜੀ। ਹੈ ਕਰਮਾਂ ਵਾਲੀ ਸੀਲ ਸਲਾਗਾ, ਠੀਕ ਆ ਜੀ, ਐਨ ਮੁੱਠੀ ਮੁੱਠੀ ਥਣ ਤੇ ਅੱਠ ਕਿਲੋ ਦੁੱਧ।
ਸੀਲ ਬੜੀ ਹੈ।
ਠੀਕ ਆ ਜੀ। ਲਓ ਜੀ ਢਾਈਆਂ ਮਹੀਨਿਆਂ ਦੀ ਗੱਭਣ, ਚੈੱਕ ਪਾਸ,
ਹਾਂਜੀ ਹਾਂਜੀ
ਕਰੋ ਚੈੱਕ, ਅੱਠ ਕਿਲੋ ਧਾਰਾਂ ਦੇ ਥੱਲੇ ਹਾਜ਼ਰ।
ਹਾਂਜੀ ਏਦਾਂ ਮਿਲਦੀ, ਕੋਈ ਇਹਨੂੰ ਮਤਲਬ ਵੰਗਾ ਨਹੀਂ, ਕੋਈ ਲੈਣਾ ਦੇਣਾ ਨਹੀਂ, ਸੀਲ ਬਹੁਤ ਆ।
ਠੀਕ ਠੀਕ ਆ ਜੀ।
ਹਾਂਜੀ
ਮੁੰਡੇ ਨਾਲ ਬੈਠਾ ਹੋਇਆ ਹੈ।
ਹਾਂਜੀ ਠੀਕ ਆ। ਅੱਛਾ ਸਤਨਾਮ ਕੀ ਮੁੱਲ ਇਹਦਾ
ਮੁੱਲ ਵੇਖ ਲਓ ਸ਼ਾਹੀ ਹਾਲ ਠੰਡੀ ਠੁੰਡੀ ਦਾ ਤੇ ਤੁਹਾਨੂੰ ਪਤਾ ਵੈਸੇ ਪੰਜ ਚਾਰ ਹਜ਼ਾਰ ਦਾ ਤੇ ਚਾਲੀ ਦੀ ਨਾ ਦਈਏ, ਚਾਲੀ ਹਜ਼ਾਰ ਦੀ।
ਹੈ? ਚਾਲੀ ਦੀ ਦੇ ਦੇ ਕਰਕੇ ਲੈਸ ਲੂਸ ਦੇ ਦਈਏ, ਕੋਈ ਗੱਲ ਨਹੀਂ,
ਆਹੋ ਪੂਰੇ ਪੈਂਤੀ ਦੇ ਦਾਂਗੇ, ਘੱਟ
ਨਹੀਂ ਚਾਲੀ
ਸਹੀ ਜੇ ਕਰਕੇ ਮੁੱਲ ਦੇ ਦਈਏ
ਨਾ ਕਰੀ ਹੁਣ।
ਬੱਤੀ ਦੀ ਦੇ ਦਾਂਗੇ ਭਾਈ, ਬੱਤੀ ਹਜ਼ਾਰ।
ਬੱਤੀ ਹਜ਼ਾਰ ਦੀ।
ਜਿਹੜੀ ਹੋ ਗਈ ਹੋਗੀ ਨਹੀਂ ਬੱਤੀ ਵੀ ਜੀ ਬਾਲ ਪੈਂਤੀ ਛੱਤੀ, ਚਲੋ ਕੋਈ ਨਹੀਂ ਜਿਹਨੇ ਆਤਾ ਤੇ।
ਨਹੀਂ ਬੱਤੀ ਤੋਂ ਪਹਿਲਾਂ ਡਰ ਲੱਗਦਾ ਨਹੀਂ ਲੱਗਦਾ? ਠੀਕ ਆ।
ਹਾਂ ਕੁਛ ਤਾਂ ਬਸ ਸੀਲ ਸੰਡੀ ਦਾ ਵਾਧਾ ਹੋਏਗਾ।
ਲਓ ਅੱਗੇ ਆ ਆ ਗਈ ਆਪਣੇ ਕੋਲ, ਇਹ ਵੀ ਤੋਕੜ।
ਇਹ ਵੀ ਕਰਾਓ ਬੱਚੀ ਵੀਰ ਜੀ, ਪਹਿਲਾ ਸੂਆ ਸੂਈ ਜੇ ਤੇ ਦੂਜੇ ਵਾਰ ਤੇ ਛੇ ਮਹੀਨੇ ਦੀ ਗੱਭਣ ਤੇ ਪੰਜ ਕਿਲੋ ਦੁੱਧ ਤੇ ਮੇਰਾ ਦੰਦ ਚਾਰ ਆ।
ਲਿਆਓ ਜੀ, ਚੌਕੀ ਹੈ, ਕਨਫਰਮ ਹੀ ਹੈ ਚਾਰ ਦੰਦ।
ਹਾਂ ਵਿਖਾ ਦੇ ਜਾਂ ਚਾਰ ਜਾਂ ਛੇ, ਛੇ ਜਾਂ ਚਾਰ ਵਿਖਾ ਭਲਾ।
ਲਓ ਜੀ ਕਿੰਨੇ ਪੰਜਾਂ ਕਿ ਛਿਆਂ ਦੀ ਗੱਭਣ?
ਹਾਂਜੀ ਛੇ ਮਹੀਨੇ ਗੱਭਣ ਤੇ ਪੰਜ ਕਿਲੋ ਦੁੱਧ।
ਵਾਹ,
ਕਾਲੀ ਦੇ ਲੋਕ ਫੜਦੇ ਨਾ ਮੂੰਹ ਮਾ।
ਠੰਡੀ ਦੀ ਬੜੀ ਆ ਜੀ
ਆ ਮੂੰਹ ਮਾ ਘੱਟ ਫੜਿਆ ਹੁੰਦਾ ਨਾ ਵੱਛੀਆਂ ਦਾ ਕਈਆਂ ਵੀਰਾਂ ਨੇ।
ਹਾਂ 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 ਹਾਂ
ਭਾਈ। ਥੱਲੇ
ਕੋਈ ਗੱਲ ਨਹੀਂ।
ਫਿਰ ਸੀਲ ਬੜੀ ਹੈ ਜੀ।
ਪੰਜ ਕਿਲੋ ਦੁੱਧ,
ਪੰਜ ਕਿਲੋ ਛਿਆਂ ਦੀ ਗੱਭਣ, ਇੱਧਰ ਦੇਖੋ ਬਰਫੀ ਹੋਈ।
ਭਾਈ ਇਧਰ
ਛੇ ਕਿਲੋ ਦੁੱਧ, ਦੂਜਾ ਛੇ ਮਹੀਨਿਆਂ ਦੀ।
ਛਿਆਂ ਦੀ ਗੱਭਣ ਵੀਰ ਜੀ, ਪੰਜ ਕਿਲੋ ਦੁੱਧ।
ਠੀਕ ਆ ਜੀ।
ਇਧਰ
ਇੱਧਰ ਦੇਖੋ, ਆ ਸੀਲ ਬੜੀ ਆ, ਸੀਲ ਉਹਨੂੰ ਗੱਲ ਪਤਾ
ਨਹੀਂ ਨਹੀਂ, ਹੱਥ ਤੋਂ ਫੇਰ ਕੇ ਲਓ ਵੀ ਮੇਰੇ ਭਰਾਵੋ, ਛੇ ਮਹੀਨਿਆਂ ਦੀ ਗੱਭਣ ਤੇ ਪੰਜ ਕਿਲੋ ਦੁੱਧ, ਦੂਜੇ ਦੂਜੇ ਵਾਸਤੇ ਗੱਭਣ।
ਆ। ਦੂਜੇ, ਹਾਂਜੀ, ਦੂਜੇ ਹੱਥ ਗੱਭਣ। ਨਿਗਾਹ ਬੂਸੀ ਬਾਸੀ ਵਿਖਾ ਦੇ, ਕਿੱਡੀ ਸੋਹਣੀ ਵੇਖੋ।
ਨਹੀਂ, ਫੇਸ ਵਿਖਾਈ ਦਿੱਤਾ, ਛੋਟਾ ਜਿਹਾ ਫੇਸ ਆ।
ਆ
ਚਲੋ ਬਾਕੀ ਮੇਰਾ ਭਰਾ ਕੋਈ ਕਨਫਰਮ ਕਰਨਾ ਚਾਹੁੰਦਾ, ਮੂੰਹ ਫੜ ਕੇ ਕਨਫਰਮ ਕਰ ਲੈ।
ਤਾਂ ਚੱਲ ਕੇ ਸਾਰੇ।
ਉਹ ਕੋਈ ਨੀ, ਫੇਰ ਵਿਖਾ ਦਾਂਗੇ ਭੈਣ ਭਰਾ ਇੱਥੇ।
ਚੌਕੀ ਚਾਕੀ ਹੋ ਸਕਦੀ ਬੈਠ, ਮੂੰਹ ਥੋੜਾ ਕਦੀ ਫੜਿਆ ਫੁੜਿਆ ਨੂੰ, ਉਹਦੇ ਕਰਕੇ ਮੇਰਾ ਭਰਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਸਤਨਾਮ ਕੀ ਲੈਣ ਦੇਣਾ?
ਇਹ ਵੀਰ ਜੀ ਪੈਂਤੀ ਦੇ ਦਾਂਗੇ, ਵੱਛੀ ਤਾਂ ਵੱਡੀ, ਚਲੋ ਪੈਂਤੀ ਦੇ ਦਾਂਗੇ, ਨਹੀਂ ਛੋਟੇ ਛੋਟੇ ਭਾਅ।
ਪੈਂਤੀ ਦੀ ਨਾ, ਪੈਂਤੀ ਨਾ ਚੌਂਤੀ, ਮੀਤਿਆ ਗੱਲ ਕਰਦੇ ਹੋਰ ਕੋਈ।
ਹਾਂਜੀ,
ਚੱਲ ਕਹਿ ਦੇ ਯਾਰ, ਆਪ ਹੀ ਕਰਦੇ ਹਾਂ।
ਚੱਕਾ ਦੱਸ ਦੇ ਫਿਰ ਜੇ ਤੂੰ ਆਖਣਾ ਤੇ। ਚੱਲ ਹਿਸਾਬ ਨਾਲ ਆਖੇ ਤਾਂ ਵੱਛੀ ਚੰਗੀ।
ਚੱਲ ਤੀਹ ਦੀ ਦੇ ਦੇਣੀ ਭਾਈ
ਉਹ ਤੇਰਾ
ਤੀਹ
ਆਪਾਂ, ਤੇਰਾ ਭਲਾ ਜੇ ਵੇਲਾ ਤੀਹ ਹਜ਼ਾਰ।
ਤੀਹ ਹਜ਼ਾਰ ਦੀ, ਤੀਹ ਦੀ ਜਾਣ ਤੇ ਕੋਈ ਨਹੀਂ।
ਅੱਛਾ ਦੀ ਗੱਭਣ, ਚਲੋ ਵੇਖ ਲਓ, ਚਲੋ।
ਲਓ ਜੀ, ਛੇ ਮਹੀਨਿਆਂ ਦੀ ਗਾਂ ਸਨ ਵਿਚਾਲੇ ਸਮਾਂ ਕੁਛ ਨਹੀਂ ਰਹਿ ਗਿਆ ਸੂਣ ਦਾ।
ਹਾਂ ਆ ਦੋ ਮਹੀਨੇ ਦੂਰ ਚਾਹ ਚੂ ਬਣਾ ਕੇ ਮੁੜ ਕੇ ਫੇਰ ਗਾੜੀ ਰੱਖੋ ਰੁਪਈਏ।
ਠੀਕ ਆ, ਇਧਰਲੇ ਪਾਸੇ ਮੱਝਾਂ ਵਿਖਾ ਦਈਏ, ਤਿੰਨ ਮੱਝਾਂ ਨੇ।
ਹਾਂਜੀ
ਓਕੇ, ਤੇ ਸਤਨਾਮ ਵੀਰੇ, ਇਹ ਤਿਆਰ ਹੈ ਮੱਝ?
ਹਾਂਜੀ ਹਾਂਜੀ।
ਲਓ ਜੀ, ਤਿਆਰ ਮੱਝ ਵਿਖਾ ਰਹੇ ਆ ਪਹਿਲੇ ਨੰਬਰ ਤੇ ਤੁਹਾਨੂੰ, ਠੀਕ ਆ ਜੀ। ਵੈਸੇ ਨੰਬਰ ਵਾਈਜ਼ ਆਪਾਂ ਗੱਲ ਕਰੀਏ ਤਾਂ ਤਕਰੀਬਨ ਨੌਵੇਂ ਨੰਬਰ ਤੇ ਇਹ ਮੱਝ ਆ ਗਈ ਆ। ਅੱਠ ਕੁ ਨਗ ਪਹਿਲਾਂ ਜਿਹੜੀਆਂ ਆਪਾਂ ਵਹਿੜਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਸਤਨਾਮ, ਸੂਆ ਕਿਵੇਂ ਆ ਮੈਂ ਦਾ?
ਸੂਆ ਵੀਰ ਜੀ ਤੀਜਾ ਹੋਊਗਾ, ਆਪਾਂ ਵੇ ਦੂਜਾ ਆਖਣਾ, ਚਿਹਰੇ ਚੁਰੇ ਤੋਂ ਮੈਂ ਉਹਦਾ ਦੂਜਾ ਲੱਗਦੀ ਆ।
ਹਾਂ ਹਾਂ
ਤੀਜਾ ਸੂਆ ਹੈਗਾ ਵੀ, ਇੱਕ ਸੂਏ ਦੇ ਨਾਲ ਆਪਾਂ ਜਿਹੜਿਆਂ ਨੀ ਭੈਣ ਭਰਾ ਕਰਦੇ ਹੈ ਕਿ ਨਹੀਂ?
ਠੀਕ ਆ ਜੀ। ਬਾਕੀ ਹੈ ਸਾਫ ਆ, ਟਿੱਪਣ ਟੁੱਪਣ ਐਨ ਬਾਕੀ ਪਿੱਛੇ ਭਰ ਦੇ, ਕੋਈ ਮੁਸ਼ਕਲ ਤੇ ਨਹੀਂ।
ਉਦਾਂ ਤੁਹਾਨੂੰ ਪਤਾ ਭਾਵੇਂ ਉਹ ਉਹ ਸੌ ਦੀ ਸੌ ਨੋਕ ਵਾਲਾ ਥਾਂ ਲੱਗਾ ਵੇਖੋ।
ਭਾਈ ਥਾਣ ਵੇਖ, ਬੋਤਲ ਵਰਗਾ ਲੱਗਾ ਕਰਮਾਂ ਵਾਲੀ,
ਹਾਂ, ਬੋਤਲ ਵਰਗਾ ਥਣ ਹੈ।
ਹੂੰ ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊਗੀ।
ਬੋਤਲ ਵਰਗਾ ਥਾਣ ਆ।
ਹਾਂ
ਰਾਤ ਦੀ ਮੈਂ ਕੋਈ ਹਰ ਮਾਸਾ ਨੀਂਦ ਵਿਚਾਰ ਦੇਣਾ ਲਿਆ ਨੇ, ਮੈਨੇ ਲੈ ਜਾਣਾ ਕਰਮਾਈ ਨੇ, ਬਣੂ ਬਣੂ ਚੰਗੀ।
ਹਾਂ, ਵਿਖਾ ਦਿਓ।
ਇਧਰ ਇਹ ਭਾਈ ਥੱਲੇ ਉਹ ਝੋਟੀ ਵਾਲੀ ਆ, ਕਰਮ ਵਾਲੀ ਚੱਡਾ ਲਈ ਫਿਰਦੀ ਆ ਝੋਲੀ ਉਹ ਐਵੇਂ ਮਾਰੀ ਨਹੀਂ।
ਹਾਂ, ਵੇਖੋ ਕਰਮ ਵਾਲੀ ਹੈ ਨਾ ਇਹ, ਅੱਗੋਂ ਧੁੰਨ ਤੋਂ ਛਡਾੜ ਤੇ ਬੈ ਸਾਰ ਨਾਲ ਹੀ ਲਾਊਗੀ ਲੇਵਾ।
ਲਾਓਗੇ ਲਾਓਗੇ ਭਾਈ, ਇਹ ਦਿਨ ਅੱਠ ਲੈ ਜਾਣੇ ਮੈਨੇ, ਵੇਖ ਕਿੰਨੀ ਮਗਰ ਬਰੀਕੀ ਆ।
ਨਹੀਂ ਬਹੁਤ।
ਨਹੀਂ, ਥੱਬਾ ਹੀ ਵਲੂਗੀ ਕਿ
ਹਾਂਜੀ,
ਭਾਈ ਥਾਣ ਵੇਖ ਕਿੱਡਾ
ਹੈ।
ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਉਹਦੇ ਵੀ ਅਸੀਂ ਚੋਇਆ ਵਾ ਉਹਦੀ ਪੱਧਰ ਸੇਵਾ ਦਾ।
ਕੰਮ ਦਾ ਲੱਗਾ।
ਆ ਨਹੀਂ, ਚਲ ਦੁੱਧ ਤਾਂ ਚਵਾਉਣਾ ਚਾਹੀਦਾ, ਸੋਹਣੀ ਆ ਮੱਝ,
ਹਾਂ, ਕੋਈ ਇੰਨਾ ਦੁੱਧ ਮੈਂ ਨੂੰ ਆਂਦਾ ਕੋਈ ਨੀ।
ਭਾਈ ਥਾਣ ਦੋਹਰਾ ਲੱਗਾ, ਦੋਹਰੇ ਥਾਣ ਵਾਲੀ ਮੈਂ ਤੈਨੂੰ ਪਤਾ ਦੁੱਧ ਦੇ ਹੀ ਦਿੰਦੀ।
ਦੇ ਦਿੰਦੀ ਆ। ਨਾਲੇ ਗਾੜ ਗਾੜ ਗੁੜ ਵੀ ਚੰਗੀ ਆ, ਦੁੱਧ ਗਾਂ ਅਗਲੇ ਥਣਾਂ 'ਚ ਵੀ ਚੰਗਾ ਹੋਊਗਾ ਇਹਦੇ।
ਹਾਂਜੀ ਹਾਂਜੀ ਹਾਂਜੀ।
ਇਹ ਮੀਤਾ ਤੇਰੇ ਪਿੰਡੋਂ ਉਧਰੋਂ ਖੇਮ ਕਰਨ ਵਾਲੇ ਪਾਸੋਂ
ਉਧਰ ਉਧਰ ਉਧਰ
ਉਧਰੋਂ
ਆਈ ਆ।
ਉਧਰ ਮੱਝਾਂ ਵੀਰ ਜੀ ਉਧਰੋਂ।
ਉਧਰੋਂ ਉਧਰੋਂ ਭਾਈ,
ਉਹ ਬਾਰਡਰ ਟੱਚ ਜਾਣਾ ਵਿੱਚ ਨੀਲੀ ਇਹਦਾ, ਅੱਖ
ਹਾਂ ਆਹੋ,
ਹਾਂ ਉਧਰੋਂ।
ਉੱਖ ਬਿੱਲੀ ਆ। ਕੀ ਮੁੱਲ ਰਹੂਗਾ ਸਤਨਾਮ ਇਹਦਾ?
ਮੁੱਲ ਵੇਖ ਲਓ, ਇੱਕ ਪੈਂਤੀ ਮੰਗੀ ਆ ਜੇ ਵਟੇ ਜਾਂਦੇ।
ਇੱਕ ਪੈਂਤੀ ਮੰਗੀਏ ਤਾਂ ਕੋਈ ਨਹੀਂ, ਫਿਰ ਡਰਨਾ ਕਿਹੜੀ ਗੱਲ, ਇੱਕ ਪੈਂਤੀ ਮੰਗ ਲਓ, ਦੇ ਦਈਏ ਕਿਤੇ ਰਾਹ ਸਿਰ ਕਰਕੇ ਦੇ ਦਈਏ ਜਾਇਜ਼।
ਨਹੀਂ ਕੋਈ ਨੀ ਗਾ।
ਨਹੀਂ ਭਾਈ, ਅਸੀਂ ਲਾਗੇ ਲਾਗੇ ਕਰ ਦਾਂਗੇ।
ਮੁੱਲ ਵੀਰ ਜੀ ਆਪਾਂ ਜ਼ਿਆਦਾ ਨਹੀਂ ਕਰਨਾ, ਇੱਕ ਪੰਜੀ ਦੀ ਮੈਂ ਦੇ ਦਾਂਗੇ। ਆਹ ਇੱਕ ਪੰਜੀ ਹੋਰ ਪੰਜ ਛੱਡਦਾ, ਵੀਹ ਦੀ ਮੈਂ ਦੇ ਦਾਂਗੇ।
ਇੱਕ ਪੰਜੀ ਦੀ,
ਨਹੀਂ ਹੁੰਦਾ ਜ਼ਿਆਦਾ ਕੱਟ ਕਰੀ ਮੈਂ ਚੰਗੀ
ਇੱਕ ਵੀਹ ਦੀ, ਨਹੀਂ ਹਾਂ, ਇੱਕ ਇੱਕ ਪੰਦਰਾਂ ਦੀ।
ਭਾਈ ਮੇਰੀ ਗੱਲ ਸੁਣ, ਇਹ ਇੱਕ ਪੰਦਰਾਂ ਦੀ ਦੇ ਦੇਣੀ ਆ, ਪੰਦਰਾਂ ਦੀ। ਹਾਂ, ਤੀਹ ਪੈਂਤੀ ਮੁੱਲ ਕਰਦੇ ਜੀ ਤੋਂ ਲਈ ਆਪਾਂ, ਚੱਲ ਆਪਾਂ
ਹਾਂ
ਵੱਡੀ ਮੈਂ ਵੀਰ ਜੀ, ਵੱਡੀ ਮੈਂ ਆ,
ਇਹਦਾ ਇੱਕ ਪੰਦਰਾਂ ਦੀ ਦੇ
ਹਾਂ, ਬਿਨਾਂ ਦੱਸਣ ਪੁੱਛਣ ਤੇ, ਮੈਂ ਕਿਹਾ ਬਿਨਾਂ ਦੱਸਣ ਪੁੱਛਣ ਤੇ ਦਸ ਪੰਦਰਾਂ ਜਣੇ ਨੇ ਇੱਕ ਵਾਰੀ ਸਾਈ ਪਾ ਦੇਣੀ ਜੇ।
ਛੋਟੀ ਮੈਂ ਨਹੀਂ ਗਈ। ਆਹ
ਪਾ ਦੇਣੀ, ਪਾ ਦੇਣੀ ਭਾਈ, ਪਰ ਜੇ ਕੋਈ ਲੈਣੀ ਨਾ,
ਸਾਈ ਇੱਕ ਦੀ ਰਹੂਗੀ, ਇਹ ਨਹੀਂ ਵੀ ਆਪ ਤਾਂ ਸਾਈ ਬਾ ਸਾਈ ਇੱਕ ਦੀ ਰਹੂਗੀ ਸਿਰਫ।
ਆਹੋ, ਮੈਂ ਨਾ ਕਨਫਿਊਜ਼ ਨਾ ਨਾ ਹੋ ਜਾਵੇ ਵੀ ਦਸ ਪੰਦਰਾਂ, ਮੈਂ ਤਾਂ ਕਰਕੇ
ਉਹ ਨਹੀਂ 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 ਨਹੀਂ,
ਨਹੀਂ
ਕਹਤਾ ਵੀ ਇੱਕੇ ਵਾਰੀ।
ਵੇਖੋ ਮੇਰੀ ਗੱਲ ਸੁਣੋ, ਇੰਨਾ ਚਿਰ ਹੋ ਗਿਆ ਅੱਜ ਤੱਕ ਤੁਹਾਨੂੰ ਕਿਹਦਾ ਫੋਨ ਆਇਆ ਵੀ ਜਾਂ ਸਾਈ ਰੱਖੀ ਜਾਂ ਸਾਈ ਪਾਈ ਖਰਾਬ ਕੀਤਾ, ਦੱਸੋ।
ਨਹੀਂ, ਦਸ ਪੰਦਰਾਂ
ਉਹ ਤਾਂ ਸਿਰਫ ਮਾੜਾ ਜਿਹਾ ਫਿਰ ਵਿਖਾਉਣਾ ਪੈਂਦਾ ਜਵਾ ਕੇ ਵਾਲਾ ਕਰਦਾ।
ਨਹੀਂ ਨਹੀਂ,
ਦੋਲਾ ਵੇਲਾ ਕਰਮ ਵਾਲੀ ਵਾਲਾ ਨਾ ਗਾਵਾਂ ਪਰਾਂ ਕਰੀ ਫਿਰਦੀ ਆ, ਜਿਹੜੀ ਪਹਿਲੇ ਨੰਬਰ ਵਾਲੀ ਆਪਾਂ ਗਾਂ ਵਿਖਾਈ ਆ ਨਾ, ਉਹਦੇ ਵਾਂਗੂ ਚੱਡਾ ਬਣਾਉਣਾ ਹੀ।
ਲਓ ਵੀ ਇੱਕ ਲੱਖ ਪੰਦਰਾਂ ਦੀ, ਆ ਐਚ ਐਫ ਵਹਿੜਾ ਨਾਲ ਦਾ ਚੱਡਾ।
ਹਾਂ ਭਾਈ, ਬਰੀਕੀ ਵੇਖ ਕਿੰਨੀ ਮਗਰ ਆ ਮੈਂ।
ਹਾਂ, ਨਹੀਂ ਚੰਗੀ ਆ ਮੱਝ, ਚੰਗੀ ਆ, ਇੱਕ ਪੰਦਰਾਂ ਦੀ ਜਾਂਦੀ ਰਹੂਗੀ।
ਹੂੰ ਇਹ ਵੀਰ ਜੀ ਤੋਕੜ ਗੱਭਣ ਮੈਂ ਹੁਣੇ ਚੈੱਕ ਲਫਾਫਾ ਘਰੇ ਪਿਆ, ਮਤਲਬ ਅੱਜ ਹੀ ਕਰਾਈ ਆ, ਘੰਟਾ ਹੋ ਗਿਆ ਜੇ, ਢਾਈਆਂ ਮਹੀਨੇ ਚੱਕ ਪਾਸ ਨਿਕਲੀ ਮੈਂ।
ਆ ਕਿਵੇਂ ਆ ਆਪਣੇ ਕੋਲ? ਆ ਠੀਕ ਆ, ਢਾਈਆਂ ਮਹੀਨੇ ਦੀ ਚੈੱਕ ਪਾਸ ਆ।
ਹਾਂਜੀ, ਇਹਦੇ ਕੋ ਦੁੱਧ ਇਹਦੇ ਕੋ ਸਾਢੇ ਸੱਤ ਕਿਲੋ ਪੱਕਾ ਮੰਨੋ, ਕੋਈ ਸੱਤ ਮੰਨ ਕੇ ਸੌਦਾ ਪੰਦਰਾਂ ਕਰ ਲਿਓ ਤਾਂ ਹੋਊਗਾ ਮੈਂ ਕੋ ਦੁੱਧ ਜ਼ਿਆਦਾ।
ਦੁੱਧ ਦੇ ਥੱਲੇ ਕਿੰਨਾ ਵੀਰ? ਸਾਢੇ ਸੱਤ ਕਿਲੋ। ਠੀਕ ਆ ਜੀ।
ਹਾਂਜੀ,
ਲਓ ਵੀ ਫੁੱਲ ਵਜਨ ਲੋੜ ਆ, ਪਲੀ ਸਭੀ ਪੂਰੀ ਆ, ਗੋਲਾ ਗਾਲਾ ਚੈੱਕ ਕਰਾ ਦੀ ਇੱਕ ਵਾਰੀ ਜਸ਼ਨ। ਵਜਨ ਵਜਨ ਲੋੜ ਚੰਗਾ, ਹਾਈਟ ਮੀਡੀਅਮ ਦੇ ਵਿੱਚ ਆ।
ਇਹਦਾ ਕੱਦ ਜ਼ਰੂਰ ਛੋਟਾ ਹੈ ਪਰ ਕਰਤੂਤ ਇਹਦੇ ਕੋ ਬੜੀ ਤਾਜ਼ੀ। ਮੈਂ ਨਾ ਆਪਣੇ ਬੰਦੇ ਸੱਜਣਾ ਤੋਂ ਲਈ ਪੰਦਰਾਂ ਕਿਲੋ ਦੁੱਧ ਚੋਂਦੀ, ਲੇਵਾ ਹੁਣ ਵੇਖ ਲਓ ਕਿੰਨਾ ਆ ਉਹ ਹੋਊਗਾ ਵੱਧ ਸੱਤ ਸਾਢੇ ਸੱਤ ਕੋਈ ਜਿੱਦਾਂ ਮਰਜ਼ੀ ਸੌਦਾ ਕਰਕੇ ਕਰ ਲੇਗੇ।
ਜਿੰਨੀ ਨਿੱਕੀ ਇਹ ਹੁਣ ਵੀ ਅੱਠ ਨੌ ਕਿਲੋ ਆ। ਤੇ ਕਿੰਨੇ ਮਹੀਨਿਆਂ ਦੀ ਦੱਸਿਆ ਗੱਭਣ?
ਢਾਈ ਢਾਈਆਂ ਵੀਰ ਜੀ ਹੁਣੇ।
ਢਾਈਆਂ ਦੀ।
ਹਾਂ, ਆਹ ਵੀਡੀਓ ਵੜ ਕੇ ਸਾਰਾ ਕੁਝ ਬਣਾ ਲਿਆ ਆਪਾਂ।
ਬਾਕੀ ਪੱਤਰ ਪੁੱਤਰ ਵਿਖਾ ਦੀ।
ਹੁਣੇ ਚੈੱਕ ਕਰਾਈ ਬਾਈ, ਹੁਣੇ ਆਈ।
ਹਾਂ,
ਆਹ ਵੇਖੋ,
ਲੇਵਾ ਵੇਖੋ, ਕਰਮ ਵਾਲੀ ਸੱਜਣਾ ਨੂੰ ਪਰੇ ਕਰੀ ਬੈਠੀ ਆ।
ਆਹ ਚੰਗੀ ਆ।
ਬੜੀ ਮੈਂ ਬੰਦੀ ਸੱਜਰ ਵੀ ਹੱਦਾਂ ਨਹੀਂ ਤੋੜ ਦਿੰਦੇ।
ਮੈਂ ਤੀਜੇ ਵਾਸਤੇ ਗੱਭਣ ਕਿ ਕਿਵੇਂ?
ਤੀਜੇ ਤੀਜੇ ਤੀਜੇ।
ਤੀਜੇ ਵਾਸਤੇ ਆ।
ਹਾਂਜੀ ਹਾਂਜੀ ਹਾਂਜੀ
ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ। ਸਾਢੇ ਸੱਤ ਅੱਠ ਕਦੇ ਘਰ ਦੇ ਵਿੱਚ ਦੁੱਧ ਦੇ ਥੱਲੇ ਹਾਜ਼ਰ ਮਿਲਦੀ।
ਹਾਂਜੀ।
ਪਹਾੜੇ ਤੇ ਆ।
ਪਹਾੜੇ ਦੇ ਪਹਾੜੇ ਦੇ ਮਗਲੇ ਤੈਨੂੰ ਵੰਗਾ ਕੀ ਜੀ ਕਰਮ ਵਾਲੀ, ਇਹਦਾ ਫਿਕਰ ਹੀ ਕੋਈ ਨਹੀਂ ਤੇ ਆ ਹਿਲਦੀ ਨਹੀਂ, ਵੰਗਾ ਪਾਓ ਤੇ ਚੱਲ ਜਿੱਦਾਂ ਮਰਜ਼ੀ ਫੱਟੀ ਡਾ ਕੇ ਚੋ।
ਅੱਛਾ, ਮਗਰਲੀਆਂ ਲੱਤਾਂ ਨੂੰ। ਅੱਛਾ ਠੀਕ ਆ,
ਹਾਂ
ਫਿਕਰ ਨਹੀਂ ਕੋਈ ਵੀ।
ਫਿਕਰ ਹੀ ਕੋਈ ਨਹੀਂ ਕਿ।
ਆਹੋ,
ਤੇ ਕੀ ਕਿੰਨੀ ਕੀ ਮੁੱਲ ਕਿੰਨੇ ਦੇ ਦੇ ਰਹੇ ਆ?
ਵੇਖ ਲਓ, ਮੈਂ ਨਿੱਗਰ ਨੁੱਗਰ ਓਦਾਂ ਲੋਕ ਹੰਬੀਆਂ ਦਾ ਸੱਤਰ ਪਝੱਤਰ ਮੰਗ ਕੇ ਬਹਿ ਜਾਂਦੇ ਆ, ਐ ਨਹੀਂ ਇਹੋ ਜੀ ਮੈਂ ਭਾਵੇਂ ਅੱਸੀ ਪਚਾਸੀ ਮੰਗ ਲਈਏ, ਬਹੱਤਰ ਪੂਰੇ ਦੀ ਮੈਂ ਦਿਆਂਗੇ, ਪਹੁੰਚ ਵੀ ਕਰ ਦਾਂਗੇ।
ਹਾਂ ਆ ਬਹੱਤਰ ਦੀ, ਇਕਹੱਤਰ ਬਹੱਤਰ ਚ ਨਾ ਕਰੀਏ ਕੰਮ, ਰਹਿਣ ਦੀ ਕੋਈ ਕਰੀਏ ਜਾਇਜ਼ ਹੈ।
ਦੋ ਛੱਡ ਦਾਂਗੇ ਬਾਈ ਸੱਤਰ ਚੋਂ, ਸਤਾਹਠ ਦੀ ਦੇ ਦਾਂਗੇ।
ਨਹੀਂ
ਸਤਾਹਠ ਦੀ ਦੇ ਦਾਂਗੇ। ਨਹੀਂ ਆਂਦਾ ਸਤਾਹਠ ਦੀ, ਮੈਂ ਸਤਾਹਠ ਦੇ ਦੀ ਕਹਿੰਦਾ ਨਹੀਂ, ਮੈਂ ਨਹੀਂ, ਸਤਾਹਠ ਦੀ ਦੇ ਦਾਂਗੇ।
ਉਧਰ ਕੀ ਵੇਣਾ ਸਤਾਹਠ ਦੀ, ਸਤਾਹਠ ਦੀ ਦੇ ਦੇ
ਤੋਕੜ ਗੱਭਾ ਵੀ ਜੀ ਤੁਹਾਨੂੰ ਪਤਾ ਅਗਲਾ ਹੁੱਸੀ ਦਾ ਸੱਤਰ ਪਝੱਤਰ ਮੰਗ ਕੇ ਬਹਿ ਜਾਂਦਾ।
ਬਿਲਕੁਲ। ਲਓ ਵੀ ਸਤਾਹਠ ਹਜ਼ਾਰ ਦੀ ਮਿਲ ਜੂਗੀ। ਦੁੱਧ ਵੀ ਕਰਮ ਵਾਲੀ ਥੱਲੇ ਚੰਗਾ, ਠੀਕ ਆ ਜੀ। ਇਸ ਵਕਤ ਢਾਈਆਂ ਮਹੀਨਿਆਂ ਦੀ ਆ।
ਆਹ ਆਖੋ ਕਿ ਬੂਥੀ ਕਿੱਡੀ ਲੰਮੀ ਹੈ, ਕੁਆਲਿਟੀ ਬੜੀ ਮੈਂ ਆਪਣੇ ਸੱਜਣਾ ਤੋਂ ਮੈਂ ਲਈ ਪੰਦਰਾਂ ਕਿਲੋ ਦੁੱਧ ਮੈਂ ਚੋਂਦੀ, ਹਕੀਕਤ ਇਹ ਨਹੀਂ ਵੀ ਉਹਦਾ ਮੂੰਹ ਨਾ ਆਤਾ।
ਨਹੀਂ ਨਹੀਂ ਬਿਲਕੁਲ ਕਾਲੇ ਨੈਣ ਨਕਸ਼ ਬਹੁਤ ਵਧੀਆ।
ਹਾਂ, ਤੇ ਇਹਦਾ ਬੱਚਾ ਕਿੱਥੇ ਆ?
ਅੱਗੇ ਇੱਧਰ ਵਿਖਾ ਦਨੇ, ਇਹ ਤਾਜੀ ਹੈ।
ਬੱਚਾ ਅੰਦਰ ਆ?
ਹਾਂ,
ਅੱਛਾ, ਕਿੱਥੇ ਨਹੀਂ?
ਆਵੇ ਆਵੇ ਇੱਧਰ ਬੱਚੀ ਕੱਟੀ, ਇਹਨੂੰ ਵੀਹ ਦਿਨ ਵੀਰ ਜੀ ਸੂਈ ਨੂੰ ਹੋ ਗਏ ਆ।
ਵੀਹਾਂ ਦਿਨਾਂ ਦੀ ਆ।
ਹਾਂਜੀ,
ਲਓ ਵੀ ਵੀਹਾਂ ਦਿਨਾਂ ਦੀ ਸੂਈ ਆ। ਬਾਕੀ ਮੂੰਹ ਮੱਥਾ ਇੱਕ ਵਾਰੀ ਪੂਰਾ ਜਸ਼ਨ ਵਿਖਾਈ ਇਹਦਾ, ਠੀਕ ਆ ਜੀ। ਸੂਬਿਆਂ ਦੇ ਵਿੱਚ ਕਿਵੇਂ ਆ ਸਤਨਾਮ?
ਸੂਆ ਤੁਹਾਡੇ ਸਾਹਮਣੇ ਆ ਕਿ ਤੀਜਾ ਹੀ ਆ, ਆਪਾਂ ਆਖਣਾ ਨਹੀਂ ਭਾਵੇਂ
ਚੌਥਾ ਚੌਥਾ
ਨਹੀਂ, ਚੌਥਾ ਹੀ ਭਾਈ ਚਲੋ,
ਚੌਥਾ ਮੰਨ ਲਿਆ ਕੋਈ ਚੱਕਰ ਨਹੀਂ, ਫਿਰ ਕੀ ਆ,
ਆਹ
ਚੌਥਾ ਹੀ
ਭਾਵੇਂ ਚੌਥਾ ਮੰਨ ਕੋਈ ਚੱਕਰ ਨਹੀਂ ਨਾ ਕੋਈ, ਜੇ ਵੇਖੋ ਭਾਵੇਂ ਜਿੰਨਾ ਮਰਜ਼ੀ ਤੁਸੀਂ ਆ ਜਾਓ, ਕੋਈ ਵੀ ਗੱਲ ਨਹੀਂ।
ਆ ਮੈਂ ਤੀਜੇ ਤੋਂ ਬਾਹਰ ਵੀ ਲੈ ਜਾਈਏ ਆਪਾਂ ਕੋਈ। ਲਓ ਜੀ, ਤੋਰਾ ਤਾਰਾ ਮੇਰੇ ਭਰਾ ਚੈੱਕ ਕਰੋ।
ਹਾਂ
ਭਾਈ ਆਪਣੇ ਕਹਿਣ ਤੇ ਨਹੀਂ, ਭੈਣ ਭਰਾਵਾਂ ਨੇ ਆਪੇ ਸਮਝਣਾ।
ਕੋਈ ਤੀਜਾ ਮੰਨ ਲੈ, ਕੋਈ ਚੌਥਾ ਮੰਨ ਲੈ।
ਆਹੋ, ਦੰਦ ਖੁਰ ਕੁਹਾਰ ਹੈਗਾ,
ਇਹ ਬੱਚਾ ਮਗਰ ਕੀ ਵੀਰੇ?
ਮਗਰ
ਆਪਾਂ ਦੰਦ ਖੁਰ ਦੀ ਚਵਾਪ ਸਵਾਦ ਦੀ ਗਰੰਟੀ ਦਵਾਂਗੇ।
ਬੱਚਾ ਮਗਰ ਕੱਟੀ ਆ ਗਈ।
ਕੱਟੀ ਆ, ਕੱਟੀ ਆ ਜੀ, ਬੱਚਾ ਹੈਗਾ ਜੇ ਕੋਈ ਵੀਹਾਂ ਦਿਨਾਂ ਮਾਦੇ ਭੈਣ ਭਰਾ, ਦੁੱਧ ਅੱਠਾਂ ਦੇ ਵਿੱਚ ਬਾਹਰ ਹੋਊ, ਅੱਠ ਕਿਲੋ ਮਾਦਾ।
ਇਹਦੇ ਥੱਲੇ ਦੁੱਧ ਕਿੰਨਾ ਸਤਨਾਮ? ਅੱਠ ਕਿਲੋਆਂ ਤੋਂ ਬਾਹਰ ਦੁੱਧ।
ਹੁਣ ਇਹ ਮੈਂ ਆਈ ਆ ਸਵੇਰੇ, ਘੰਟਾ ਡੂਢ ਘੰਟਾ ਹੋਇਆ, ਧਾਰਾ ਧੂਰਾ ਮਾਰ ਕੇ ਮੈਂ ਲਿਆਂਦੀ ਅੱਜ ਹੀ।
ਠੀਕ ਆ। ਲਓ ਵੀ ਅੱਠ ਕਿਲੋ ਦੁੱਧ।
ਹਾਂ, ਨਵਾ ਸਿਰਫ ਲਿਆ ਕੇ ਨਵਾਈ ਆ।
ਬਾਕੀ ਮੂੰਹ ਮੱਥਾ ਪ੍ਰੋਪਰ ਮੇਰੇ ਭਰਾ, ਹਾਈਟ ਕੱਦ ਮੀਡੀਅਮ, ਲੇਵੇ ਹਵਾਨੇ ਦੀ ਕਰ ਲਿਓ ਚੈੱਕ।
ਕਹਿੰਦੇ ਸਿੱਕਰੀ ਬੜੀ ਆ, ਵੇਖੋ ਕੀ ਹਾਲ ਬਣਿਆ ਹੋਇਆ ਜਿਹੜਾ ਮਲ ਮਲ ਕੇ ਲਾਇਆ ਉੱਤੋਂ, ਵੇਖੋ ਛਿੱਲੀ ਗਈ ਆਹ ਤੇਲ ਤੂੰ ਲਾਇਆ ਹੁਣ।
ਹਾਂ ਹਾਂ ਠੀਕ ਆ ਠੀਕ ਆ, ਕਰਾ ਦੇ ਚੈੱਕ ਇੱਕ ਵਾਰੀ ਪੂਰਾ ਪਿੱਠ ਪੂਰਾ ਪੂਰਾ ਤਸੱਲੀ ਨਾਲ ਵਿਖਾ ਦੀ।
ਤੇ ਚਵਾ ਵੀ ਬੜਾ, ਜਿੱਡਾ ਮੋਟਾ ਥਣ ਨਹੀਂ ਓਡੀ ਮੋਟੀ ਧਾਰ ਪੈਂਦੀ।
ਹੂੰ ਹੂੰ ਲੈ ਵੀ ਕੀ ਮੰਗ ਕਰਦੇ ਆ ਜੀ ਸਤਨਾਮ?
ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਪਚਾਸੀ ਦੀ। ਕੋਈ ਜਾਇਜ਼ ਲੈਸਾਂ ਲੂਸਾਂ ਕਰਕੇ।
ਹਾਂਜੀ, ਬਿਆਸੀ ਦੇ ਦਾਂਗੇ ਫਿਰ।
ਬਿਆਸੀ ਦੀ,
ਹਾਂ, ਮੈਂ ਚੰਗੀ ਜੇ।
ਪਚੱਤਰ ਦੀ। ਅੱਛਾ, ਲਓ ਵੀ ਅਠੱਤਰ ਹਜ਼ਾਰ ਦੀ, ਅਠੱਤਰ ਹਜ਼ਾਰ ਦੀ ਇਹ ਮੱਝ ਮਿਲ ਜੂਗੀ, ਠੀਕ ਆ ਜੀ। ਆਹੋ, ਮਾਲ ਜਾਇਜ਼ ਹੀ ਆ, ਜਾਇਜ਼ ਭੈਣ ਭਰਾ ਪਹਿਲੀਆਂ ਚ ਭੱਜ ਭੱਜ ਕੇ ਖਰੀਦਦਾਰੀ ਕਰਦੇ ਆ, ਮਾਲ ਜਾਇਜ਼ ਆ।
ਨਹੀਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਕੰਮ ਹੀ ਜਾਇਜ਼ ਰੱਖਿਆ ਜੀ।
ਲਓ ਵੀ ਅਠੱਤਰ ਹਜ਼ਾਰ ਦੀ ਐਂਡ ਦੇ ਵਿੱਚ ਇਹ ਮੱਝ ਮਿਲ ਜੂਗੀ ਭਰਾਵਾਂ ਨੂੰ। ਬਾਕੀ ਸੂਈ ਸਵਾਈ ਆ, ਮਗਰ ਕੱਟੀ ਆ।
ਹਾਂਜੀ, ਨੰਬਰ ਆਪਣਾ ਹੈ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਤੇ ਸਤਨਾਮ ਇੱਕ ਨੰਬਰ ਵੀਰੇ ਕਰਦੇ ਸਾਂਝੇ। ਹਾਂ ਠੀਕ ਆ ਜੀ।
ਹੁਣ ਆਪਣਾ ਤੇ ਲਗਭਗ ਪਤਾ ਹੀ ਆ, ਦੱਸਣਾ ਨਹੀਂ ਪੈਂਦਾ ਵੀ ਕਿਹੜੀ ਸੜਕ ਜਾਂ ਕਿਹੜੀ ਨਹੀਂ।
ਲਓ ਵੀ ਭਰਾਵੋ, ਇਹ ਅੱਜ ਗੱਲਬਾਤ ਸੀ, ਠੀਕ ਆ ਜੀ। ਤੇ ਵੀਰ ਸਤਨਾਮ ਦੇ ਕੋਲ ਅੱਜ ਗਿਆਰਾਂ ਦਸ ਗਿਆਰਾਂ ਨਗ ਸੀਗੇ। ਵਹਿੜਾਂ ਵੱਡੀ ਗਿਣਤੀ ਦੇ ਵਿੱਚ ਵਿਖਾਤੀਆਂ ਨੇ, ਤੋਕੜ ਗੱਬਣ ਸੱਜਰ ਸੂਈਆਂ ਢੁੱਕੀਆਂ ਤਿਆਰ। ਇੱਧਰ ਮੱਝਾਂ ਵੀ ਵਿਖਾਤੀਆਂ ਨੇ ਤੁਹਾਨੂੰ, ਇੱਕ ਤੋਕੜ ਗੱਬਣ ਵਿਖਾਤੀ ਆ। ਸੋਏ ਸੋਏ ਪਸ਼ੂ ਜਿਹੜੇ ਜ਼ਿਆਦਾ ਗਿਣਤੀ ਵਿੱਚ ਆ, ਤੋਕੜ ਗੱਬਣ ਵੀ ਓਨੀ ਗਿਣਤੀ ਦੇ ਵਿੱਚ ਨੇ। ਨੰਬਰ ਸਕਰੀਨ ਦੇ ਉੱਪਰ ਚਲਾ ਦਿੱਤੇ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।